ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਟਾਈਮ ਦੁਪਹਿਰ ਦੇ ਬਾਰਾਂ ਵੱਜ ਗਏ ਆ ਤੇ ਆਪਾਂ ਚੱਲਦੇ ਹਾਂ ਮਿੱਤਰੋ ਆਪਣਾ ਅੱਜ ਦਾ ਦਿਨ ਦਾ ਕੰਮ ਕਾਰ ਸ਼ੁਰੂਆਤ ਕਰਨ ਵਾਸਤੇ। ਤੇ ਅੱਜ ਕੰਮ ਕਾਫੀ ਜ਼ਿਆਦਾ ਨੇ ਕਰਨ ਵਾਲੇ, ਕਾਫੀ ਜ਼ਿਆਦਾ ਮਾਰਕੀਟਾਂ ਤੋਂ ਆਪਾਂ ਸਮਾਨ ਜਾ ਕੇ ਲੈ ਕੇ ਆਉਣਾ ਅੱਜ। ਤੇ ਆਪਾਂ ਸ਼ੁਰੂਆਤ ਕਰਦੇ ਹਾਂ ਆਪਣੇ ਦਿਨ ਦੀ ਤੇ ਤੁਸੀਂ ਜੁੜਿਓ ਆਪਣੇ ਵਲੌਗ ਦੇ ਵਿੱਚ। ਤੇ ਤੁਸੀਂ ਕਰਨ ਲੱਗੇ ਤਾਂ ਜੀ?
ਮੈਂ ਕੱਪੜੇ ਉਤਾਰ ਕੇ ਲਿਆਈ ਸੀਗੀ ਜੀ ਸਟੈਂਡ ਤੋਂ, ਮੈਂ ਕਿਹਾ ਤੈਹਾਂ ਲਗਾ ਦੇਵਾਂ ਜੀ, ਨਵੇਂ ਕੱਪੜੇ ਪਾਏ ਸੀਗੇ ਧੋਤੇ ਹੋਏ, ਤੇ ਉਤਾਰ ਕੇ ਲਿਆਈ ਸੀਗੀ ਜੀ।
ਠੀਕ ਠੀਕ ਹੈ, ਠੀਕ ਹੈ, ਚਲੋ ਵਧੀਆ। ਤੇ ਘਰ ਖਾਣ ਨੂੰ ਕੀ ਬਣਾਉਣਾ ਅੱਜ?
ਖਾਣ ਨੂੰ ਅੱਜ ਬਣਾ ਲਈ ਜੀ, ਦਾਲ ਬਣਾਈ ਹੈ ਜੀ।
ਦਾਲ ਬਣਾ ਲਈ ਅੱਜ, ਠੀਕ ਹੈ।
ਹਾਂਜੀ।
ਖਾਣ ਨੂੰ ਦਾਲ ਸਬਜ਼ੀ ਬਣਾਓ ਵਧੀਆ। ਇੱਕ ਦਾਲ ਕਾਹਦੀ ਬਣਾਈ ਹੈ? ਮੂੰਗੀ ਮਸਰੀ।
ਹਾਂਜੀ।
ਰੋਜ਼ ਮਿੱਤਰੋ ਮੂੰਗੀ ਮਸਰੀ ਚੱਲਦੀ ਹੈ।
ਨਹੀਂ, ਮੂੰਗੀ ਮਸਰੀ ਨਹੀਂ, ਕੱਲ ਬਸ ਰਾਜਮਾ ਸੀਗੇ, ਏਦਾਂ ਦੀਆਂ ਭਾਰੀ ਸਬਜ਼ੀਆਂ ਸੀਗੀਆਂ ਭਾਰੀ।
ਅੱਜ ਹਲਕਾ ਫੁਲਕਾ ਖਾ ਕੇ ਠੰਡਾ ਪਾਣੀ ਪੀ ਵਾਲਾ ਕੰਮ ਹੋ ਗਿਆ।
ਹਾਂਜੀ।
ਚਲੋ ਤੁਸੀਂ ਬਣਾਓ ਆਪਣੀ ਰੋਟੀ ਪਾਣੀ ਤਿਆਰ ਕਰ ਲਓ ਤੇ ਮੈਂ ਜਾ ਕੇ ਸਮਾਨ ਜਾ ਕੇ ਲੈ ਕੇ, ਠੀਕ ਹੈ।
ਹਾਂਜੀ। ਠੀਕ ਹੈ ਜੀ।
ਸਾਡੇ ਤੁਸੀਂ ਪੈਂਥਰੀ ਨੂੰ ਮਿਲੋ। ਹੈ ਪੈਂਥਰੀ, ਸਵੇਰੇ ਸਵੇਰੇ ਖੇਲ ਕੇ ਮਿੱਤਰੋ ਥੱਕ ਗਿਆ, ਇੰਨਾ ਖੇਲਿਆ ਇੰਨਾ ਖੇਡਿਆ ਨਾ ਸਾਡਾ ਪੈਂਥਰ ਅੱਜ ਸਵੇਰੇ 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 ਨੂੰ ਐਦਾਂ ਹੋ ਗਿਆ ਵੀ ਆਹ ਕੀ ਹੋ ਗਿਆ, ਅੱਜ ਮੈਂ ਕੀ ਕਰ ਦਵਾਂ, ਅੱਜ ਮੈਂ ਕੀ ਕਰ ਦਵਾਂ, ਹਨਾ ਵਿੱਚ ਹਨਾ ਬਈ। ਹਾਂ ਯਾਰ, ਜਿਹੜੇ ਜਾਨਵਰ ਹੁੰਦੇ ਨੇ ਮਿੱਤਰੋ ਇਹ ਤਾਂ ਪਿਆਰ ਦੇ ਭੁੱਖੇ ਆ, ਤੁਸੀਂ ਜਿੰਨਾ ਮਰਜ਼ੀ ਇਹਨਾਂ ਨਾਲ ਪਿਆਰ ਕਰ ਲਓ ਤੇ ਇਹ ਬਸ ਉਨਾ ਹੀ ਤੁਹਾਨੂੰ ਦੁੱਗਣਾ ਕਰਕੇ ਮੋੜਦੇ ਆ ਜੀ। ਤੇ ਜੇ ਨਫ਼ਰਤ ਕਰੋਗੇ ਇਹਨਾਂ ਨੂੰ ਤਾਂ ਨਫ਼ਰਤ ਵੀ ਦੁੱਗਣੀ ਮੁੜਦੀ ਹੈ, ਹਨਾ ਬਈ। ਇੱਧਰ ਚੱਲਦਾ ਮੇਰੇ ਤੋਂ ਤੜਕਾ ਤੇ ਟਮਾਟਰ ਨਾ ਵਿੱਚ ਸਾਬਤੇ ਹੀ ਪਏ ਹੋਏ ਨੇ ਇਹਦੇ ਵਿੱਚ, ਤੇ ਕਹਿੰਦੇ ਸਾਬਤੇ ਟਮਾਟਰ ਵਧੀਆ ਹੁੰਦੇ ਪਾਉਣ ਵਾਲੇ ਵਿੱਚ, ਹਨਾ ਸਿਮਰ।
ਹਾਂਜੀ।
ਤੇ ਉਸ ਤੋਂ ਬਾਅਦ ਆ ਦੇਖੋ ਇੱਧਰ ਕੁੱਕਰ ਦੇ ਵਿੱਚ ਧਰਤੀ ਹੈ ਦਾਲ, ਇਹ ਰਿੱਝੂਗੀ ਤੇ ਤੜਕਾ ਬਾਅਦ ਚ ਮਿਕਸ ਹੋਊਗਾ, ਸਭ ਨੂੰ ਪਤਾ ਹੀ ਹੈ ਹੁਣ ਤਾਂ। ਤੇ ਆਪਾਂ ਚੱਲੀਏ, ਟਾਈਮ ਬਾਰਾਂ ਵੱਜ ਗਿਆ। ਚੰਗਾ ਚਾਹ ਆ ਕੇ ਰੋਟੀ ਖਾਣੀ, ਠੀਕ ਹੈ, Okay bye.
ਠੀਕ ਹੈ ਜੀ। Bye ਜੀ।
ਹਾਂਜੀ, ਤੁਸੀਂ ਤੁਹਾਨੂੰ ਭੁੱਖ ਲੱਗੀ ਆਈ? ਤੈਨੂੰ ਸਮਝ ਆਉਂਦੀ ਸਾਡੀ ਬੋਲੀ ਦੀ? ਜਦੋਂ ਮੈਂ ਦਾਲ ਦੀ ਗੱਲ ਕਰਦਾ ਤੂੰ ਆਪਣੇ ਡੋਂਗੇ ਦੁਆਲੇ ਹੋਏ ਨੇ। ਹੈ ਬੈਂਤਰੀ, ਹੈ ਬਾਈ, ਹੈ ਚਿੜੀ ਜੀ, ਹੈ ਚਿੜੀ ਜੀ। ਅੱਜ ਦੇਖੋ ਸਾਡੇ ਬਾਹਰ ਦਾ ਰੋਡ ਦਾ ਜਿਹੜਾ ਮਾਹੌਲ ਕਿੱਦਾਂ ਦਾ ਮਿੱਤਰੋ, ਅੱਜ ਲੱਗਦਾ ਵੀ ਰੌਣਕ ਮੇਲਾ ਹੈਗੀ ਆ। ਕੱਲ ਤਾਂ ਜਿਹੜੀ ਸਾਹਮਣੇ ਦੀ ਪਾਰਕਿੰਗ ਹੈ ਨਾ, ਇਹ ਸਾਰੀ ਇਹ ਸਾਰੀ ਐਨ ਖਾਲੀ ਪਈ ਸੀ। ਮਾਰਕੀਟ ਜ਼ਰੂਰ ਖੁੱਲੀ ਸੀਗੀ ਪਰ ਅੰਦਰ ਗੱਡੀ ਕੋਈ ਨਹੀਂ ਸੀਗੀ, ਦੋ ਚਾਰ ਗੱਡੀਆਂ ਖੜੀਆਂ ਸੀਗੀਆਂ, ਉਹ ਵੀ ਜਿਹੜੇ ਲੋਕ ਕੰਮ ਕਰਦੇ ਉਹਨਾਂ ਦੀ ਖੜੀਆਂ ਸੀਗੀਆਂ। ਤੇ ਅੱਜ ਤਾਂ ਲੱਗਦਾ ਵੀ ਐਨ ਜਿਹੜਾ ਪੂਰਾ ਦਿਨ ਹੈ ਨਾ, ਇਹ ਵਰਕਿੰਗ ਡੇ ਦੇ ਵਿੱਚ ਆ ਗਿਆ, ਮਤਲਬ ਵੀ ਅੱਜ ਪੂਰੇ ਸ਼ਹਿਰ ਦੇ ਵਿੱਚ ਪੂਰੀ ਚਹਿਲ ਮਹਿਲ ਦੇਖੋ ਪੂਰੀ ਹੋਈ ਪਈ ਆ, ਸਭ ਲੋਕ ਭੱਜੇ ਫਿਰਦੇ ਆਪਣੇ ਕੰਮਾਂ ਕਾਰਾਂ ਦੇ ਵਿੱਚ। ਤੇ ਉਹ ਦੇਖੋ ਸਾਹਮਣੇ ਮਾਰਕੀਟ ਤੋਂ ਕੌਣ ਆ ਰਿਹਾ ਹੈ, ਉਹ ਆ ਰਿਹਾ ਆਪਣਾ ਹਰਮਨ ਸਿੰਘ, ਕਾਫੀ ਲੈ ਕੇ ਆ ਰਿਹਾ। ਮੈਂ ਕਿਹਾ ਚਾਹ ਪੀ ਕੇ ਕੈੜੇ ਜਿਹਾ ਕਰਕੇ ਸਰੀਰ ਨੂੰ ਫਿਰ ਚੱਲਦੇ ਆ ਆਪਣੇ ਅੱਗੇ ਮੰਜ਼ਿਲ ਵੱਲ ਨੂੰ ਮਿੱਤਰੋ। ਤੇ ਤੁਸੀਂ ਆਹ ਦੇਖੋ ਸਾਹਮਣੇ ਦਿਖਦੀਆਂ ਤੁਹਾਨੂੰ ਮਧੂਨੀਆਂ ਪਈ ਜਿਹੜੀਆਂ, ਇਹਨਾਂ ਨੂੰ ਸਿੱਕਿਓ ਨਹੀਂ ਕਹਿ ਦਿੰਦੇ ਆਪਣੇ ਸਾਡੀ ਇਟਾਲੀਅਨ ਭਾਸ਼ਾ ਦੇ ਵਿੱਚ। ਤੇ ਪਹਿਲਾਂ ਤਾਂ ਸਾਰੀ ਇਟਲੀ ਵਿੱਚ ਹੁੰਦਾ ਸੀ ਇਦਾਂ ਹੀ, ਤਾਂ ਹੁਣ ਸਿਰਫ ਰੋਮ ਸੈਂਟਰ ਵੱਲੋਂ ਕਈ ਜਗ੍ਹਾ ਦੇ ਉੱਤੇ ਹੀ ਇਦਾਂ ਤੁਹਾਨੂੰ ਮਿਲਣੀ ਹੈ, ਨਹੀਂ ਤਾਂ ਲਗਭਗ ਜਿਹੜੇ ਰੋਮ ਸੈਂਟਰ ਤੋਂ ਜਿਹੜੇ ਛੋਟੇ ਛੋਟੇ ਪਿੰਡ ਹੈ ਸਾਈਡਾਂ ਤੇ, ਉਹਨਾਂ ਵਿੱਚ ਤਾਂ ਮੰਨ ਲੈਣਾ ਚੱਕਦੀਆਂ ਛੋਟੀਆਂ ਹੀ ਰਹਿ ਗਈਆਂ, ਘਰ ਭਰਤੇ ਜਿਹੜੀਆਂ ਟਰੋਲੀਆਂ ਦੇਣ ਲੱਗੇ ਬਸ ਉਹ। ਲਓ ਬਾਈ ਮਿਲੋ ਹਰਮਨ ਸਿੰਘ ਉਹਨੂੰ, ਆ ਲਿਆਂਦੀ ਮੁੰਡੇ ਨੇ ਚਾਹ ਲਾਤੇ ਵਿੱਚ ਪਾ ਕੇ ਕਫੇ ਮਗਿਆ ਤੋਂ।
ਕਿਤੇ ਮੈਂ ਕਿਹਾ ਤੂੰ ਹਾਂਜੀ ਕਪ ਮੈਂ ਪਾਨੇ
ਤੇ ਤੂੰ ਕੀ ਲਿਆ? ਪਾਨੀਆਂ। ਦੇਖੋ ਮਿੱਤਰੋ ਹਰਮਨ ਥੋੜਾ ਜਿਹਾ ਇਟਾਲੀਅਨ ਡਾਈਟ ਲੈਣ ਲੱਗ ਗਿਆ।
ਹਾਂਜੀ।
ਇਹ ਕਹਿੰਦਾ ਵੀ ਮੈਂ ਕਹਿੰਦਾ ਅੱਕੇ ਪਏ ਆ ਰੋਟੀ ਖਾ ਖਾ ਕੇ, ਕਹਿੰਦਾ ਹੁਣ ਬਸ ਰਾਤ ਨੂੰ ਪੀਜ਼ਾ ਤੇ ਦੁਪਹਿਰ ਨੂੰ ਪਾਨੀਆਂ ਚੱਲੇ ਕਰਨਗੀਆਂ ਹੁਣ।
ਹਾਂ। Leggera, leggera।
ਲੈ ਜੇਰਾ ਹੁੰਦਾ ਹੈ।
ਹਾਂਜੀ।
ਤੈਨੂੰ ਪੀਣੀ ਚਾਹ?
ਨਹੀਂ ਨਹੀਂ, ਮੈਂ ਨਹੀਂ।
ਚੱਲੀਏ ਫਿਰ ਆਪਾਂ ਇੱਕ ਵਾਰ ਸਮਾਨ ਉਹ ਚੱਕ ਲਾ, ਮੈਂ ਪਰਚੀ ਬਣਾਈ ਪਈ ਹੈ ਸਮਾਨ ਦੀ, ਉਹ ਚੱਕ ਲਾ ਮੱਲ ਬਣ ਕੇ ਲਿਆ ਬਈ।
ਚਲੋ ਚਲੋ। ਹਾਂਜੀ ਹਾਂਜੀ, ਚੱਕਰ।
ਆਹ ਦੇਖੋ ਆਹ ਸਮਾਨ ਮਿੱਤਰੋ ਆਪਣੇ ਆ ਜਾਣਾ।
ਹੈਂਡ ਰਾਈਟਿੰਗ ਦੇ ਹਰਮਨ ਕਿੱਦਾਂ ਦੀ ਹੈ। ਕਹਿੰਦੇ ਜਿਹੜੇ ਲੋਕ ਇੰਟੈਲੀਜੈਂਟ ਹੁੰਦੇ ਨਾ, ਇਹਨਾਂ ਦਾ ਦਿਮਾਗ ਬਹੁਤ ਕੰਮ ਕਰਦਾ, ਉਹਨਾਂ ਦੀ ਹੈਂਡ ਰਾਈਟਿੰਗ ਕਿੱਦਾਂ ਹੁੰਦੀ ਹੈ, ਜਾਂ ਡਾਕਟਰਾਂ ਦੀ ਹੁੰਦੀ ਆ ਜਾਂ ਫਿਰ ਸਾਇੰਟਿਸਟਾਂ ਦੀ ਹੁੰਦੀ ਆ।
ਹਾਂਜੀ। ਠੀਕ ਹੈ।
ਮਾਰਕੀਟ ਦੀ ਨਾ ਆਹ ਦੇਖੋ ਪਾਰਕਿੰਗ ਹੈ, ਇਹ ਸਾਰੀ ਇਦਾਂ ਹੈ, ਮਤਲਬ ਭਰਾਈ ਦੇ ਵਿੱਚ ਹੈ। ਨਹੀਂ ਸਮਾਨ ਰੁੜੀ ਜਾਂਦਾ, ਫਿਰ ਲੋਟ ਵੀ ਨਹੀਂ ਆਉਂਦੀ ਹੈਗੀ। ਇੱਥੇ ਬੈਗ ਲਾ ਲਈ ਆਪਾਂ ਨੇ ਆਹ ਕਰਕੇ ਸਾਈਡ ਤੇ, ਇੱਥੇ ਆਪਣੀ ਪੱਕੀ ਜਗ੍ਹਾ, ਬਸ ਇੱਥੇ ਜਗ੍ਹਾ ਸਮਾਨ ਲੱਦੀ ਦਾ ਆਪਾਂ। ਮੈਂ ਜਾ ਕੇ ਲਿਆਵਾਂ ਉਹਨਾਂ ਤੋਂ ਫੜ ਕੇ ਕਰੇਲੋ ਕੱਢਣ ਵਾਸਤੇ ਰੁਪਈਆ। ਆਹ ਦੇਖੋ ਮਾਰਕੀਟ ਹੈਗੀ ਆ ਦੁਰੇਗਾ, ਤੇ ਜਿਹੜਾ ਜਤੋਨੇ ਆ ਇਹ ਹੈਗਾ ਟੋਡੀਸ ਮਾਰਕੀਟ ਦਾ। ਲੱਗੀ ਆ ਦੇਖੋ ਮਿੱਤਰ, ਇੱਧਰੋਂ ਆਫਰਾਂ ਹੀ ਆਫਰਾਂ ਲੱਗੀਆਂ ਪਈਆਂ ਹੁਣ ਤਾਂ ਅੱਜ ਕੱਲ੍ਹ ਸਾਰੀ ਮਾਰਕੀਟ ਦੇ ਵਿੱਚ ਕੰਮ ਵੀ ਚੱਲਦਾ। ਆਪਾਂ ਚੱਕਣੇ ਹਰਮਨ ਸਿੰਘ ਸਭ ਤੋਂ ਪਹਿਲਾਂ ਪੈਰੋਨੀ ਹੈਨਕਨ ਗਰਾਂਦੇ। ਆਹ ਇੱਧਰ ਆਇਆ, ਆ ਦੇਖੋ ਆ ਬਣਿਆ ਹੋਇਆ ਕਾਊਂਟਰ, ਤੇ ਇੱਥੇ ਕਿਸੇ ਨਾਲ ਸਾਰੀ ਬਾਰ ਬਣੀ ਹੋਈ ਹੈ, ਕਿਸੇ ਨੇ ਬਣਾਉਣੀ ਹੋਵੇ ਨਾ ਬਾਰ, ਇਦਾਂ ਦਿਖਾ ਕੇ ਬਾਰ ਬਣਾ ਦਿੰਦੇ ਆ ਇਹ ਵੀ ਇਦਾਂ ਸਾਰਾ ਸਟਰਕਚਰ ਜੇ ਲੈਣਾ ਹੋਵੇ। ਇਹ ਵੀ ਇੱਕ ਨਾ ਵੱਡੀਆਂ ਮਾਰਕੀਟਾਂ ਦੇ ਵਿੱਚ ਆਉਂਦੀ ਹੈ ਇਟਲੀ ਦੇ ਵਿੱਚ, ਜਿਹਦੇ ਵਿੱਚ ਪੀਣ ਦਾ ਸਮਾਨ ਹੁੰਦਾ ਹੈ। ਆਪਾਂ ਚੱਕਣੀ ਹੈ ਦੋ ਚੱਕਣੇ ਪਰੋਨੀ ਵੱਡੀਆਂ, ਤੇ ਪਾਣੀ ਆਪਾਂ ਹੁਣ ਆਹ ਵਰਤਣੇ ਆਪਣੀ ਦੁਕਾਨ ਦੇ ਉੱਤੇ। ਇਹ ਨਵਾਂ ਪਾਣੀ ਆਇਆ ਹੈ, ਮਤਲਬ ਇਹਦੀਆਂ ਘੈਂਟ ਕੁਆਲਿਟੀ ਆ, ਫੋਂਤੇ ਦੀ ਮੇਦੀਸ਼ੀ ਤੇ ਫਿਰਜ਼ੰਤੀ ਵੀ ਹੈ। ਫਿਰਜ਼ੰਤੀ ਹੈਗਾ ਲਾਲ ਢੱਕਣ ਵਾਲਾ ਹਰਮਨ ਸਿੰਘ ਇੱਧਰ, ਤੇ ਇੱਧਰ ਹੈਗਾ ਆਹ ਵਾਲਾ ਬਲੂ ਢੱਕਣ ਵਾਲਾ ਹੈਗਾ ਨਤੁਰਾਲੇ।
ਹਾਂਜੀ ਹਾਂਜੀ। ਕਿੰਨੇ ਲੈਣੇ?
ਇਹ ਦੋ ਤਿੰਨ ਘਰ ਚੱਕ, ਦੋ ਤਿੰਨ ਘਰ ਪਏ ਆ ਨਾ, ਇੱਕ ਹੋਰ ਚੱਕ ਲਾ ਤਾਂ ਦੋ ਬਹੁਤ ਹੈ, ਮੈਂ ਕਹਿੰਦਾ ਦੋ ਘਰ ਪਏ ਬਹੁਤ ਹੈ।
ਹੂੰ। ਦੇਖ ਲਓ ਬਸ।
ਇੱਕ ਚੱਕਿਆ ਆਪਾਂ ਕਾਸਾ ਨਤੁਰਾਲੇ ਦਾ।
A posto?
Sì, sì, bene tu?
Vabbè.
ਉਹ ਤਾਂ ਬੈਨੇ ਬੌਸ ਇਹ ਕਰਾ ਦੇ।
La grande, sempre.
ਹੁਣ ਵਾਰੀ ਸਭ ਤੋਂ ਮੇਨ ਚੀਜ਼ ਹੈਗੀ, ਸਭ ਤੋਂ ਵੱਧ ਜਿਹੜੀ ਆਪਣੀ ਮਿੱਤਰੋ ਦੁਕਾਨ ਤੇ ਚੀਜ਼ ਲੱਗਦੀ ਹੈ ਨਾ, ਉਹ ਲੱਗਦੀ ਹੈ ਕੋਕੋ ਕੋਲਾ। ਮੰਨ ਲਓ ਵੀ ਇਹ ਤਾਂ ਲੋਕ ਪਾਣੀ ਵਾਂਗ ਪੀਂਦੇ ਆ, ਪਾਣੀ ਵਾਂਗ ਹਨਾ।
ਸਹੀ
ਆਪਾਂ ਕਹਿ ਦਿੰਦੇ ਆ ਵੀ ਹੁੰਦਾ ਵੈਸੇ ਮਾੜਾ ਹੀ ਹੈ ਪੀਣ ਨੂੰ, ਪਰ ਲੋਕ ਛਕਦੇ ਬਹੁਤ ਆ ਖੁੱਲ੍ਹਾ ਡੋਲਾ। ਆ ਵੀ ਚੱਕੀ ਆਪਾਂ ਨੇ ਇੱਕ ਨੂਸਾ ਨੂੰ ਫਿਲਟਰ ਤਾਂ ਇਹ ਸਰਦੇਨੀਆ ਦੀ ਬੀਅਰ ਹੈ। ਦੋ ਇੱਕ ਹੋਰ ਚੱਕ ਲੈਣਾ ਨਾ, ਤਿੰਨ। ਇੱਕ ਚੱਕਣੀ ਪੇਟੀ ਕਰੋਨਾ ਦੀ ਆਪਾਂ ਨੇ, ਦੇਖੀ ਕਿੱਦਾਂ ਵੀ ਕਰੋਨਾ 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 ਕਰੋਨਾ, ਇੱਧਰ ਵੀ ਆਪਣਾ ਕਰੋਨਾ। ਲਓ ਵੀ ਸਮਾਨ ਲੈ ਲਿਆ। ਦੇਖੋ ਆਹ ਫਾਇਦਾ ਗੱਡੀ ਤੇ ਖੜਾਉਣ ਦਾ ਹਨਾ, ਜੇ ਕਿਤੇ ਗੱਡੀ ਪਰੇ ਖੜੀ ਹੋਣੀ ਤਾਂ ਆਪਾਂ ਨੂੰ ਟਰਾਲੀ ਇੱਥੋਂ ਐ ਇੱਥੇ ਨੂੰ ਘੁਮਾ ਕੇ ਲੈ ਜਾਣੀ ਪੈਣੀ ਉੱਥੇ, ਫਿਰ ਖੁੱਲੀ ਨਹੀਂ ਕਿਤੇ।
ਦੁਬਾਰਾ ਖੋਲ੍ਹੋ। ਨਹੀਂ।
ਓਕੇ ਆਪਾਂ ਇਹਨੂੰ ਪਰੇ ਕਰ ਸਕਦੇ ਕਰਨਾ ਹੋਵੇ, ਪਰ ਲੋੜ ਹੀ ਨਹੀਂ ਹੈਗੀ, ਮੈਂ ਤੁਹਾਨੂੰ ਫੜਾਈ ਨਹੀਂ ਇੱਥੋਂ, ਤੇ ਤੁਸੀਂ ਵਿੱਚ ਟਕਾਈ ਜਾਵੇ ਇਹਨੂੰ ਇਦਾਂ ਹੀ। ਓਕੇ ਇੱਕ ਸੌ ਬਿਆਲੀ ਯੂਰੋ ਦਾ ਸਮਾਨ ਆ ਗਿਆ, ਤੇ ਆਪਾਂ ਘਰੇ ਪਹੁੰਚ ਗਏ ਆਪਣੇ, ਤੇ ਸਮਾਨ ਲੱਦ ਕੇ ਕਰੇਲੋ ਦੇ ਵਿੱਚ, ਤੇ ਫਿਰ ਆਪਾਂ ਨੇ ਫਰਿੱਜਾਂ ਆਪਣੇ ਡੱਕ ਦੇਣੇ ਕੋਨਾ ਕਹਿਣ ਸਾਰਾ ਇਕੱਠੇ ਇੱਕ ਵਜੇ ਜਾਣਾ।
ਮੈਂ
ਮੈਂ ਕਹਿੰਦਾ ਦੇਖੀ ਬਣਦਾ ਕੀ ਕਹਿੰਦਾ। ਲੈ ਵੀ ਇੱਕ ਨੂਸਾ ਉਹ ਦੋ ਰਹਿ ਗਏ ਪਾਣੀ, ਮੈਂ ਹੱਥ 'ਚ ਕਰਨਾ ਮੈਂ ਠੀਕ ਹੈ।
ਪਾਣੀ
ਉਹ ਤੇਰਾ ਭਲਾ ਹੋ ਜਾਏ।
ਰੈਡੀ।
ਪਾਣੀ ਦੇ ਪਤਾ ਰਹਿ ਗਿਆ, ਦੋ ਕਾਸੇ ਪਾਸੇ ਚੱਕਣਾ ਪੈਂਦਾ। ਹੁਣ ਮਿੱਤਰੋ ਆਪਾਂ ਆ ਗਏ ਸੀਗੇ ਆਪਣੇ ਤਿਸਿਆਨੂ ਬਾਈ ਦੇ ਕੋਲ। ਇੱਥੋਂ ਆਪਾਂ ਜਿਹੜਾ ਸਮਾਨ ਲੈ ਕੇ ਗਏ ਆ, ਜਿਵੇਂ ਆਪਾਂ ਲੈ ਕੇ ਜਾਂਦੇ ਹਾਂ ਕਰਤੂਨ ਆਪਣੇ ਪੀਜ਼ੇ ਦਾ, ਸਾਰੇ ਸਮਾਨ ਜਿਹੜਾ ਗੱਤੇ ਦਾ ਕਾਰਤੇ ਦਾ ਹੁੰਦਾ ਸਾਰਾ ਆਪਾਂ ਇੱਥੋਂ ਲੈ ਕੇ ਜਾਂਦੇ ਹਾਂ। ਥੋਕ ਦੇ ਵਿੱਚ ਮਿਲਦਾ ਉਰੇ, ਵਧੀਆ ਰੇਟ ਮਿਲ ਜਾਂਦਾ। ਤੇ ਜਿੱਦਾਂ ਦੇਖੋ ਇੱਧਰ ਆਹ ਵਾਲਾ ਇਹ ਕਰਤਾ ਪਾ ਲਈ ਆ, ਇਹ ਆਪਾਂ ਟੇਬਲ ਦੇ ਉੱਪਰ ਵਿਛਾ ਕੇ ਦਿੰਦੇ ਆ ਕਸਟਮਰ ਵਾਸਤੇ। ਆਹ ਹੋ ਗਿਆ ਆਪਣੇ ਬੂਥ ਤੇ, ਜਿਹਦੇ 'ਚ ਆਪਾਂ ਫਰੀਤੀ ਸੁਪਲੀਆਂ ਜਿਹੜੇ ਆਪਣੇ ਇੱਦਾਂ ਸਮਾਨ ਸਾਰਾ ਇਹ ਪੈਕ ਕਰਕੇ ਦਿੰਦੇ ਆ। ਇਹ ਆਪਾਂ ਦੋਵੇਂ, ਇੱਕ ਵੱਡਾ ਤੇ ਇੱਕ ਛੋਟਾ ਸਾਈਜ਼ ਹੈ। ਤੇ ਆਹ ਬੂਥ ਤੇ ਹੋ ਗਏ ਸ਼ੋਪਰ ਆਪਣੇ ਹੈਂਡਲ ਵਾਲੇ, ਤੇ ਆਹ ਹੋ ਗਈਆਂ ਗਵਾਂਤੀਆਂ ਦਸਤਾਨੇ, ਇਹਨਾਂ ਤੋਂ ਬਗੈਰ ਤਾਂ ਮਿੱਤਰੋ ਗੱਲ ਚੱਲਦੀ ਨਹੀਂ ਹੈਗੀ। ਤੇ ਆਹ ਹੋ ਗਿਆ ਪੈਲੀਕੋਲਾ, ਕੋਈ ਵੀ ਸਮਾਨ ਜਦੋਂ ਬਚ ਜਾਂਦਾ ਇਸ ਤਰ੍ਹਾਂ ਲਪੇਟ ਕੇ ਰੱਖੀਦਾ। ਤੇ ਇੱਕ ਬਾਵਲ ਲਪੇਟਣ ਵਾਸਤੇ ਕਾਰਤਾ ਐਲੂਮੀਨੀਅਮ, ਇਹ ਹੋ ਗਈ ਸਕੁੰਤਰੀ ਨੂੰ ਰੋਤਲੋ, ਇਹ ਬਸ ਸਟੰਪ ਹੁੰਦਾ ਸਾਰਾ ਕੁਝ। ਤੇ ਥੱਲੇ ਹੈਗੇ ਆ ਪੀਜ਼ੇ ਵਾਲੇ ਕਰਤੂਨ, ਜਿਹਨਾਂ 'ਚ ਆਪਾਂ ਪੀਜ਼ਾ ਪਾ ਕੇ ਡਿਲੀਵਰ ਕਰੀਦਾ। ਇਸ ਵਾਰ ਆਪਾਂ ਦੂਜੇ ਨਹੀਂ ਮਿਲੇ, ਆਪਾਂ ਨੂੰ ਆਈ ਲਵ ਪੀਜ਼ਾ ਮਿਲੇ। ਇਹ ਵੀ ਕਹਿੰਦਾ ਵਧੀਆ ਹੁੰਦੇ ਆ, ਪਰ ਇਸ ਵਾਰ ਹੈ ਨਹੀਂ ਸੀਗੇ ਉਹਦੇ ਕੋਲ ਦੂਜੇ, ਤਾਂ ਆਪਾਂ ਤਾਂ ਕਿ ਆਪਾਂ ਚਾਰ ਪੀਸ ਲੈ ਲਏ। ਤੇ ਇੱਕ ਆਪਾਂ ਨੇ ਲੱਤੇ ਨੇ ਆਪਣੇ ਆਹ ਵਾਲੇ ਕਰਤੂਨ, ਇਹ ਹੈਗੇ ਆਪਣੇ ਕਲਸੋਨੀਆਂ ਵਾਲੇ, ਜਿਹਦੇ 'ਚ ਆਪਾਂ ਆਪਣੀ ਕਲਜ਼ੋਨੀ ਪੈਕ ਕਰਕੇ ਭੇਜਦੇ ਆ। ਇਹ ਨਾਲ ਫਰਕ ਡਿਫਰੈਂਟ ਹੁੰਦਾ, ਦੇਖੋ ਇਹ ਛੋਟਾ ਸਾਈਜ਼ ਹੁੰਦਾ ਇਹਦਾ, ਪਰ ਰੇਟ ਵੱਧ ਹੈ। ਇਹ ਅਠਾਰਾਂ ਯੂਰੋ ਦਾ ਮਿਲਦਾ, ਇਹ ਤੇਤੀ ਯੂਰੋ ਦਾ ਮਿਲਦਾ, ਮਤਲਬ ਇੰਨਾ ਜ਼ਿਆਦਾ ਫਰਕ ਹੈ, ਹਾਲੇ ਕਰਤੂਨ ਅੱਧਾ ਹੈ ਇਹਦੇ ਨਾਲੋਂ। ਜੇ ਟਾਈਮ ਦੀ ਗੱਲ ਕਰੀਏ ਤਾਂ ਮੇਰੇ ਤੋਂ ਟਾਈਮ ਢਾਈ ਵੱਜ ਗਏ ਨੇ। ਆ ਜਾ ਵੀ ਸ਼ਾਨ ਸਿਆ ਲਈ ਮਿੱਤਰੋ, ਗੁਰਸ਼ਾਨ ਸਿੰਘ ਵਾਲਾ ਸਕੂਲ ਤੋਂ ਆ ਗਈ ਪੁੱਤਰੀ ਮੇਰੀ।
ਸਤਿ ਸ਼੍ਰੀ ਅਕਾਲ ਪੁੱਤ।
ਉਹ ਤੇ ਪਿੱਛੇ ਮੈਂ ਸੈੱਟ ਕਰਨਾ ਪੈਣਾ ਤੈਨੂੰ ਬੇਟੇ।
ਕੋਈ ਨੀ, ਇੱਥੇ ਬੈਠ।
ਨਾ ਚੱਕ ਸ਼ੀਟ ਉੱਪਰ ਨੂੰ ਚੱਕੋ ਹੀ ਨਹੀਂ।
ਆ ਬੈਗ ਮੈਨੂੰ ਫੜਾ ਦਿਓ ਪੁੱਤ।
ਹਾਂ, ਇੱਕ ਸ਼ੀਟ ਚੱਕ ਲੈ ਉੱਪਰੋਂ, ਸਿਮਰ ਸ਼ੀਟ ਕਰਕੇ ਮਤਲਬ ਥੋੜੀ ਆ ਥੋੜੀ ਜਿਹੀ, ਵੈਰੀ ਗੁੱਡ।
ਅੱਗੇ ਕਰੀ।
ਬਸ ਬਹੁਤ ਇੰਨਾ ਕੀ ਬਹੁਤ ਹੀ ਜਾਣਾ ਆ ਜਾਣਾ ਵਿੱਚ।
ਆ ਬੈਗ ਮੈਨੂੰ ਫੜਾ ਦਿਓ ਪੁੱਤ।
ਕਦ ਤੱਕ ਆਏ ਬੇਟੇ?
ਮੈਂ ਪੰਜ ਮਿੰਟ ਹੀ ਹੋਏ।
ਲਓ ਵੀ ਗੱਡੀ ਮਿੱਤਰੋ ਬੈਕ ਕਰਕੇ ਲਾਤੀ ਆਪਾਂ ਨੇ। ਇਦਾਂ ਵੀ ਇੱਥੋਂ ਸਮਾਨ ਉਤਾਰ ਕੇ ਰੇਹੜੀ ਲਈ ਇੱਥੇ ਚੜਾਉਣਾ ਸੌਖਾ ਹੈ। ਕੋਈ ਵੀ ਸਮਾਨ ਜਾਂ ਕਿਵੇਂ ਬੀਰਾ ਲਿਆਉਣਾ, ਕੋਈ ਵੀ ਸਮਾਨ ਲਿਆਉਣਾ, ਗੱਡੀ ਇੱਥੇ ਪਾਰਕਿੰਗ ਦੀ ਜਗ੍ਹਾ ਮਿਲ ਜਾਵੇ ਤਾਂ ਮੈਂ ਪ੍ਰੈਫਰ ਕਰਦਾ ਵੀ ਇੱਥੇ ਹੀ ਗੱਡੀ ਲੱਗੇ, ਤਾਂ ਕਿ ਸਮਾਨ ਚੱਕਣਾ ਉਹਦੇ ਨਾਲ ਸੌਖਾ ਹੋ ਜਾਂਦਾ, ਰੇਹੜੀ ਕੇ ਪਾ ਕੇ ਸਿਰ ਲੈ ਕੇ ਜਾਣਾ। ਆਇਓ ਉਸਤਾਦ ਜੀ, ਆਜੋ।
ਆ ਲੱਗੇ ਹੋਣੇ ਦੇਖ ਲਓ।
ਅਰੇ ਬੇਬੀ ਲੋਕ ਹਟੇ ਨਹੀਂ, ਬੇਬੀ ਲੋਕ ਹਲੇ ਇੱਥੇ ਆ ਕਿੱਥੇ ਆ ਯਾਰ। ਬੇਬੀ ਲੌਕ ਆਫ ਕਰ ਦਿੱਤਾ ਆਪਾਂ ਨੇ।
ਆਫ ਹੋ ਗਈ।
ਮਿੱਤਰੋ ਗੁਰਸ਼ਾਨ ਵੀ ਆਪਣੀ ਛੁੱਟੀਆਂ ਹੁਣ ਹੋ ਜਾਣੀਆਂ, ਬਸ ਹੁਣ ਦੋ ਚਾਰ ਦਿਨ ਦੀ ਰਹਿ ਗਈ ਗੇਮ ਸਕੂਲ ਦੀ, ਤਿੰਨ ਦਿਨ ਰਹਿ ਗਏ।
ਤਿੰਨ।
ਉਸ ਤੋਂ ਬਾਅਦ ਫਿਰ ਤਿੰਨ ਦਿਨ ਤੋਂ ਬਾਅਦ ਪੂਰੀਆਂ ਛੁੱਟੀਆਂ, ਪਤਾ ਕਿੰਨੇ ਮਹੀਨੇ ਦੀਆਂ?
ਤਿੰਨ।
ਤਿੰਨ ਮਹੀਨੇ ਛੁੱਟੀਆਂ।
ਤਿੰਨ ਦਿਨ ਤੋਂ ਬਾਅਦ ਤਿੰਨ ਮਹੀਨੇ ਦੀ ਛੁੱਟੀ ਆ।
ਛੁੱਟੀਆਂ ਗੁਰਸ਼ਾਨਵੀਰ ਸਿੰਘ ਉਹਨਾਂ ਦੀਆਂ ਮੌਜਾਂ ਹੀ ਮੌਜਾਂ।
ਹਾਂ।
ਠੀਕ ਨੀ?
ਹੋਰ।
ਚਲੋ ਫਿਰ ਖਾਓ ਪ੍ਰਸ਼ਾਦਾ, ਮੈਂ ਛਕੋ, ਮੈਂ ਸਮਾਨ ਉਤਾਰ ਕੇ ਆਇਆ, ਠੀਕ ਹੈ। ਹੁਣ ਮਿੱਤਰੋ ਟਾਈਮ ਸਾਢੇ ਪੰਜ ਹੋ ਗਏ ਆ ਤੇ ਮੈਚ ਚੱਲਦਾ ਹੈ ਆਪਣਾ ਪੰਜਾਬ ਦਾ ਫਾਈਨਲ ਮੈਚ ਚੱਲਦਾ ਤੇ ਪੂਰੇ ਜੋਰਾਂ ਸ਼ੋਰਾਂ ਤੇ ਲੱਗਿਆ ਹੋਇਆ ਹੈ। ਆਪਣਾ ਗੁਰਸ਼ਾਨ ਸਿੰਘ ਟੀਵੀ ਦੇ ਮੂਹਰੇ ਅੜਿਆ ਬੈਠਾ ਜਿੱਦਾਂ ਮੈਚ ਚੱਲਦਾ। ਤੇ ਦਵਿੰਦਰ ਸਿੰਘ ਆਪਣਾ ਕੰਮ ਤੋਂ ਆ ਗਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਦਵਿੰਦਰ ਜੀ ਅੱਜ ਪੰਜਾਬ ਮੈਚ ਜਿੱਤ ਗਈ, ਫਿਰ ਪਾਰਟੀ ਤਾਂ ਬਣਦੀ ਆ ਹੈ।
ਪਾਰਟੀਆਂ ਵੱਡੀਆਂ ਹੋ ਜਾਣੀ ਜੀ, ਗੱਲਾਂ ਬਾਤਾਂ ਵੀ ਵੱਡੀਆਂ ਹੋ ਜਾਣੀ, ਪਾਰਟੀਆਂ ਵੀ ਵੱਡੀਆਂ ਹੋ ਜਾਣੀ।
ਫਿਰ ਖਿਲਾਓ ਪਲਾਉ ਕਿਆ ਕਿਆ ਖਿਲਾਉਂਗੇ, ਕਿਆ ਪਿਲਾਉਂਗੇ ਅੱਜ ਹੈ ਹਰਮਨ ਸਿੰਘ?
ਮੈਂ ਕਿਹਾ ਮੈਚ ਚੱਲਦਾ ਤੇ ਪੂਰੀ ਐਨ ਪੂਰੇ ਪੰਜਾਬ ਦਾ ਜ਼ੋਰ ਲੱਗਿਆ ਹੋਇਆ ਸਾਰੇ ਪੰਜਾਬੀਆਂ ਦਾ।
ਹਾਂਜੀ।
ਮੈਂ ਮਿੱਤਰੋ ਕੱਢ ਦੇ ਇੰਸਟਾਗ੍ਰਾਮ ਤੇ ਰੀਲਾਂ ਚੱਲਦੀਆਂ, ਜਿੰਨੀਆਂ ਵੀ ਰੀਲਾਂ ਚੱਲਦੀਆਂ ਇੰਸਟਾਗ੍ਰਾਮ ਦੇ ਉੱਤੇ ਨਾ, ਸਾਰੀਆਂ ਇਦਾਂ ਹੀ ਚੱਲਦੀਆਂ ਬਸ ਵੀ ਹਾਂ ਪੰਜਾਬ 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 ਤਾਂ ਹੋਈ ਪਈ ਆ। ਪੂਰੀ ਦੁਨੀਆ ਦੇ ਵਿੱਚ ਜਿੰਨੇ ਵੀ ਆਪਣੇ youtuber ਹੈ, ਜਿੰਨੇ ਵੀ ਸੋਸ਼ਲ ਮੀਡੀਆ ਕ੍ਰੀਏਟਰ ਹੈ, ਸਾਰੇ ਹੀ ਦੌੜ ਵਿੱਚ ਲੱਗੇ ਹੋਏ ਆ। ਤੇ ਤੁਸੀਂ ਜੇ ਅੱਜ ਪੰਜਾਬ ਜਿੱਤ ਗਿਆ ਕੀ ਖਿਲਾਓਗੇ ਤੁਸੀਂ? ਪਾਰਟੀ ਤਾਂ ਬਣਦੀ ਆ ਯਾਰ, ਹਨਾ?
ਫੈਂਟਾ ਫੂੰਟਾ ਪੀ ਲਾਂਗੇ ਜੀ ਪੀਜੇ ਨਾਲ,
ਹੈ
ਪੀਜ਼ੇ ਖਵਾ ਦਾਂਗੇ,
ਪੀਜੇ ਨਾਲ ਫੈਂਟਾ ਫੂੰਟਾ ਪੀ ਲਾਂਗੇ।
ਪੀਜ਼ੇ ਖਿਲਾ ਦੇ ਕਹਿੰਦੇ, ਪੀਜ਼ੇ ਖਿਲਾ ਦੇ, ਫੈਂਟਾ ਖਿਲਾ।
ਪੀਜ਼ੇ ਖਵਾ ਦਾਂਗੇ।
ਇਹ ਤਾਂ ਦੁਕਾਨ ਤੇ ਹੀ ਪਿਆ। ਕੋਈ ਵਧੀਆ ਪਾਰਟੀ ਚਾਹੀਦੀ, ਕੋਈ ਠੋਸ ਪਾਰਟੀ, ਸੋਲਡ ਪਾਰਟੀ, ਕੋਈ
ਹਾਂ,
ਅੱਛਾ ਜੀ।
ਕੋਈ ਕੇਕ ਕੱਟੇ, ਕੋਈ ਚੀਜ਼ ਚਾਹੀਦੀ ਇਦਾਂ ਦੀ, ਪਰ ਜਿੱਤ ਜਾਵੇ ਪੰਜਾਬ ਮੈਚ।
ਜਿੱਤ ਜੇ ਫਿਰ ਆਪਾਂ ਫਿਰ, ਹਾਂਜੀ ਹਾਂਜੀ,
ਬਹੁਤ ਦੁਆਵਾਂ ਨਾਲ ਨੇ ਮਿੱਤਰੋ, ਹਨਾ?
ਫਿਰ ਪਾ ਦੇਣੀ ਜੰਨੀ ਹਰਮਨ ਦਾ ਗਾਣਾ।
ਹੈ ਜੋ ਮੈਂ ਵੀ ਦੇਖਦੇ ਆ ਬਾਕੀ ਬਾਕੀ ਦੇਖ ਰਿਹਾ ਮਿੱਤਰੋ, ਜੇ ਆਪਣਾ ਅੱਜ ਦਾ ਜਿਹੜਾ ਮੈਚ ਹੈ ਪੰਜਾਬ ਦੇ ਹੱਥ ਦੇ ਵਿੱਚ, ਅੱਜ ਦਾ ਮੈਚ ਵੀ ਹੈਗਾ ਨਾ, ਪਹਿਲਾ ਮੈਚ ਤਾਂ ਉਹਦੇ ਨਾਲ ਦਾ ਹੀ ਮੈਚ ਆ ਗਿਆ, ਤੇ ਫਿਰ ਤੁਹਾਨੂੰ ਵਲੌਗ ਦੇ ਵਿੱਚ ਕੋਈ ਘੈਂਟ ਚੀਜ਼ ਦੇਖਣ ਨੂੰ ਮਿਲੂਗੀ ਅੱਜ ਲੱਗਦਾ ਮੈਨੂੰ।
ਫਿਰ ਜੋ ਕਹੋ ਖਵਾ ਦਾਂਗੇ। ਜਿੱਤ ਜੇ ਆਪਾਂ ਤਾਂ ਕਦੀ ਵੇਖ। ਸਹੀ ਹੈ।
ਉਹ ਪਤਾ ਨਹੀਂ ਕੀ ਮਿਲੂਗੀ, ਮੈਨੂੰ ਆਪ ਨਹੀਂ ਪਤਾ, ਹੁਣ ਇਹਨਾਂ ਪਰ ਡਿਪੈਂਡ ਹੈ।
ਹਾਂਜੀ।
ਹੈ ਹੁਣ ਕਿਤੇ ਬਾਅਦ ਚ ਉਹ ਕੰਮ ਲਗਾ ਕਿਤੇ ਸ਼ਾਮ ਨੂੰ ਕਿਤੇ ਬਾਅਦ ਚ ਪੀਜ਼ਾ ਬਣਾਇਆ ਵੀ ਆਹ ਦੇਖੋ ਜੀ ਪੀਜ਼ਾ, ਸਪੈਸ਼ਲ ਪੀਜ਼ਾ ਬਣਾਤਾ ਉੱਪਰ ਲਿਖ ਕੇ, ਇਦਾਂ ਨਹੀਂ ਕਰਨਾ ਕੁਝ
ਨਹੀਂ ਨਹੀਂ।
ਠੀਕ ਹੈ ਜੀ।
ਹੈ।
ਆਹ ਵੇਖੋ, ਉਧਰ ਵੀ ਰੇਸ ਲੱਗੀ ਲੱਗਦਾ ਜਹਾਜ਼ਾਂ ਦੀ।
ਜਾ ਨਹੀਂ, ਸਹੀ ਗੱਲ ਆ ਉਹਦੇ ਜਾ ਜਦੋਂ ਹੀ ਮੈਚ ਪੈ ਗਿਆ ਲੱਗਦਾ ਮੈਨੂੰ
ਇਹ ਵੀ
ਹੈ
ਉਹ ਤਾਂ ਸ਼ਾਨ ਨੇ ਸੋਚਿਆ ਹੋਣਾ ਜੀ ਅੱਜ ਕਰਨਾ ਕੀ ਆ।
ਗੁਰਸ਼ਾਨ ਨੇ, ਸਹੀ ਗੱਲ ਹੈ।
ਆ ਉਹ ਵੇਂਦਾ, ਹਾਂਜੀ, ਉਹ ਵੇਂਦਾ ਹੋਣਾ, ਹਾਂਜੀ।
ਉਹ ਲੱਗੇ ਜੱਦੀ ਲੱਗਿਆ ਹੋਇਆ ਗੁਰਸ਼ਾਨ। ਗੁਰਸ਼ਾਨ ਦਾ ਜਦੋਂ ਮੈਚ ਚੱਲ ਪਿਆ ਜਦੇ ਅੰਦਰ ਆ ਗਿਆ, ਮੈਂ ਸੁੱਤਾ ਪਿਆ ਸੀਗਾ, ਕਹਿੰਦਾ ਪਾਪਾ ਮੈਚ ਸਟਾਰਟ ਹੋ ਗਿਆ ਫਟਾਫਟ। ਕਹਿੰਦਾ, ਮੈਂ ਕਿਹਾ ਪੁੱਤ ਹੁਣ ਤੂੰ ਦੇਖ ਲੈ। ਉਹਦਾ ਐਦਾਂ ਪਿਆ ਤੇ ਉਹਨੇ ਫੋਨ ਰੱਖਿਆ ਹੋਇਆ ਏਦਾਂ, ਉਹਦੇ ਲੱਗਿਆ ਹੋਇਆ। ਮੈਂ ਕਹਿੰਦਾ ਸਾਰੇ ਯਾਰ ਅੱਜ ਦਾ ਪੂਰੇ ਪੰਜਾਬ ਦੇ ਪੰਜਾਬ ਦੇ ਵਿੱਚ ਗਿਆ, ਪੂਰੇ ਇੰਡੀਆ ਦੇ ਵਿੱਚ ਸਭ ਦੀਆਂ ਨਜ਼ਰਾਂ ਅੱਜ ਟੀਵੀ ਦੇ ਉੱਤੇ ਹੀ ਆ, ਹਨਾ?
ਸਹੀ ਗੱਲ ਹੈ, ਜਿਹੜੇ ਵੇਂਦੇ ਉਹਨਾਂ ਨੇ ਤਾਂ ਛੱਡਤੇ ਹੋਣੇ ਸਾਰੇ ਕੰਮ।
ਸਹੀ ਗੱਲ ਹੈ। ਮੈਂ ਕਹਿੰਦਾ ਮੈਂ ਤੁਹਾਨੂੰ ਕੱਖ ਵੀ ਨਹੀਂ ਪਾਏ ਹੋਏ ਲੋਕਾਂ ਨੇ।
ਉਹ ਸਹੀ ਗੱਲ ਹੈ। ਨਹੀਂ, ਉੱਥੇ ਸ਼ਾਮ ਨੂੰ ਸ਼ੁਰੂ ਹੁੰਦਾ ਮੇਰੇ ਹਿਸਾਬ ਨਾਲ।
ਉਹੀ ਕਹਿੰਦਾ ਸ਼ਾਮ ਨੂੰ ਪੰਜ ਵਜੇ ਧਾਰਾਂ ਤੋਂ ਪਹਿਲਾਂ ਕੱਖ ਪੈਂਦੇ ਆ, ਧਾਰਾਂ ਜੋੜੇ ਵਗੈਰਾ ਵੀ ਕੱਖ ਪਾ ਦੋ, ਫਿਰ ਬਾਅਦ 'ਚ ਧਾਰਾਂ ਜੋੜਨੀ, ਉਹ ਵੀ ਨਹੀਂ ਪਾਏ ਹੋਣੇ, ਮਾਤਾ ਮਾ ਗਾਲਾਂ ਹੀ ਕੱਢਦੀਆਂ ਹੋਣੀਆਂ ਵਿਚਾਰੀਆਂ।
ਹਾਂਜੀ ਹਾਂਜੀ ਹਾਂਜੀ। ਤੇ ਵਾਰੀ ਕਿਹਦੀ ਚੱਲਦੀ ਪਈ? ਵਧੀਆ ਜੀ।
ਦੋ ਤਿੰਨ ਬੰਦੇ ਆਊਟ ਵੀ ਹੋਲੇ, ਹਲੇ ਵਿਰਾਟ ਕੋਹਲੀ ਖੇਡ ਰਹੇ ਹੈ।
ਅੱਛਾ ਜੀ।
ਹਾਂ, ਉਹਦੇ ਉੱਤੇ ਸਾਰੀ ਗੇਮ ਖੜੀ ਆ।
ਕੋਈ ਨਹੀਂ।
ਤੇ ਬਾਕੀ ਦੇਖੋ
ਕਿਆ ਪਤਾ ਆਊਟ ਹੋ ਗਿਆ ਉਹ ਵੀ ਹੁਣ। ਹੁਣ ਬੋਲਣਾ ਹੁੰਦਾ।
ਹਾਂ, ਹੁਣ ਹੋ ਗਿਆ ਹੋਣਾ, ਕੀ ਪਤਾ।
ਕਿਆ ਪਤਾ ਹੋ ਗਿਆ ਸਹੀ।
ਹਾਂ,
ਅਰਸ਼ਦੀਪ ਲੱਗਿਆ ਹੋਇਆ ਨਾ ਬੋਲਿੰਗ ਕਰਨ ਵਾਸਤੇ।
ਬਸ ਬਸ।
ਨਹੀਂ ਸਹੀ ਗੱਲ ਹੈ, ਪਲੇਅਰ ਬਹੁਤ ਤਕੜੇ ਆ। ਤੇ ਬਾਕੀ ਸਰਪੰਚ ਸਾਹਿਬ ਸਰਪੰਚ ਸਾਹਿਬ ਹੋਈ ਪਈ ਆ, ਜਿਹੜੇ ਆਪਣੇ ਪੰਜਾਬ ਦੀ ਟੀਮ ਨੂੰ, ਪੰਜਾਬ ਨੂੰ ਪ੍ਰਮੋਟ ਕਰਦੇ ਆ, ਚਾਹੇ ਉਹ ਕ੍ਰਿਕਟ ਦੀ ਟੀਮ ਦੇ ਵਿੱਚ ਹੋਵੇ, ਚਾਹੇ ਉਹ ਕਬੱਡੀ ਦਾ ਮੈਚ ਹੋਵੇ, ਚਾਹੇ ਉਹ ਕੁਝ ਵੀ ਹੋਵੇ, ਤੇ ਚਾਹੇ ਉਹ ਨਾਗਰਾ vlogs ਵਾਲੇ ਹੋਣ।
ਹਾਂ।
ਸਲਾਮ ਆ ਸਾਰੇ ਵੀਰਾਂ ਨੂੰ ਆਪਣਾ। ਹਾਂ ਵੀ ਸ਼ਾਨ ਸਿੰਘ, ਕੀ ਬਣਿਆ ਮੈਚ ਦਾ?
ਮੈਚ ਦਾ ਤਾਂ ਦੂਜੀ ਟੀਮ ਦੇ ਸੱਤ ਵਿਕਟ ਗਿਰ ਗਏ ਆਰਸੀਬੀ ਦੇ।
ਅੱਛਾ,
ਇੱਕ ਸੌ ਅਠਾਸੀ ਚਾਰ ਬਾਲਾਂ ਰਹਿ ਗਈਆਂ।
ਠੀਕ। ਕਿੰਨੇ ਓਵਰ ਹੈਗੇ?
ਚਾਰ ਬਾਲਾਂ ਰਹਿ ਗਈਆਂ ਆਖਰੀ ਓਵਰ ਦੀਆਂ।
ਬਸ ਕੰਮ ਨਿਬੜ ਗਿਆ। ਕਿਆ ਲੱਗਦਾ ਜਿੱਤੂ ਪੰਜਾਬ ਅੱਜ?
ਹਾਂ ਹਾਂ ਇੱਦਾਂ ਹੀ ਹੈ।
ਤੇਰੀ ਮੰਮੀ ਦੀ ਸ਼ਰਤ ਲੱਗੀ ਅੱਜ,
ਫਿਰ ਦੋ ਸੌ ਤਾਂ ਪਰਸੋਂ ਚੇਜ਼ ਕਰਿਆ ਤੇ ਦੋ ਸੌ ਹੋਇਆ ਹੀ ਨਹੀਂ ਹਲੇ।
ਕਹਿੰਦਾ ਜੇ ਜਿੱਤ ਗਈ ਪੰਜਾਬ ਅੱਜ ਸ਼ਾਮ ਨੂੰ ਕਹਿੰਦਾ ਪਾਰਟੀ ਕਰੂੰਗਾ ਮੈਂ, ਦੇਖਦਾ ਕੀ ਕਰੂੰਗਾ। ਤੁਸੀਂ ਮਾਮਾ ਭਾਣੀ ਸਲਾਹ ਕਰ ਲਿਓ ਆਪੇ, ਠੀਕ ਹੈ?
ਮੈਂ ਨਾ ਹੋਈ ਤੀ ਗੱਲ।
ਹਾਂ,
ਕਹਿੰਦੇ ਸੀ, ਕਹਿੰਦੇ ਪਾਰਟੀ ਕਰ ਦੇਣੀ ਅੱਜ।
ਕਰੋਗੇ ਪਾਰਟੀ ਫਿਰ? ਲਵੀ ਮਿੱਤਰੋ ਬਣ ਗਈ ਗੱਲ, ਅੱਜ ਹੋ ਗਈ ਪਾਰਟੀ।
ਅੱਜ ਹੋ ਗਈ ਪਾਰਟੀ।
ਹੁਣ ਮਿੱਤਰੋ ਆਪਾਂ ਨੇ ਕੱਟਿਆ ਖਾਣ ਵਾਸਤੇ ਤਰਬੂਜ। ਤਰਬੂਜ ਕਹਿੰਦੇ ਕੀ ਇਹਨੂੰ ਹੁਣ? ਤਰਬੂਜ
ਹਾਂਜੀ।
ਇਹਦੇ ਕਈ ਨਾਂ ਹੈ, ਵਾਟਰਮੇਲਨ, ਤਰਬੂਜ, ਹਦਵਾਣਾ, ਔਰ ਇਟਲੀ ਵਿੱਚ, ਇਟਾਲੀ ਦੇ ਵਿੱਚ ਕਹਿ ਦਿੰਦੇ ਇਹਨੂੰ ਕਕੋਮੇਰੋ।
ਵਾਟਰਮੈਲਨ।
ਕਕੋਮੇਰੋ। ਤੇ ਹੁਣ ਆ ਸੀਜ਼ਨ ਦੀ ਮਿੱਤਰੋ ਆਈਆਂ ਨੇ, ਤੇ ਮਿੱਠੀ ਅਰੇ ਉਨੀ ਜ਼ਿਆਦਾ ਹੈ ਨਹੀਂ ਆਪਾਂ ਕਹਿ ਸਕਦੇ ਹਾਂ, ਪਰ ਵੈਸੇ ਮਿੱਠੀ ਆ ਤੇ ਗਰਮੀ 'ਚ ਖਾਣ ਵਾਸਤੇ ਬਹੁਤ ਵਧੀਆ ਫਰੂਟ ਹੈ, ਇਹਨੂੰ ਖਾਣਾ ਵੀ ਚਾਹੀਦਾ ਹੈ। ਜੇਕਰ ਬੰਦੇ ਨੂੰ ਮਿੱਠੇ ਦੀ ਤਲਬ ਲੱਗਦੀ ਹੈ ਨਾ, ਤਾਂ ਫਰੂਟ ਤੋਂ ਪੂਰੀ ਕਰਨੀ ਚਾਹੀਦੀ ਹੈ ਆਪਣੀ।
ਹਾਂ।
ਤੇ ਆ ਪਲੇਟ ਭਰੀ ਪਈ ਹੈ ਸਾਰੀ ਉਹ, ਤੇ ਦਸ ਉਹਨਾਂ ਨੇ ਹੁਣ ਮੁਕਾ ਦੇਣੀ ਹੈ, ਤੁਸੀਂ ਹੱਥ ਨਾਲ ਲਾਇਓ ਇਹਨੂੰ।
<laughs> ਠੀਕ ਹੈ ਜੀ।
ਨਾ ਨਾ, ਲਓ ਲਓ। ਹੁਣ ਮੇਰੇ ਤੋਂ ਟਾਈਮ ਸਾਢੇ ਸੱਤ ਹੋ ਗਿਆ ਤੇ ਮੈਚ ਚੱਲਦਾ, ਦੇਖੋ ਇਧਰ ਫੋਨ ਦੇ ਉੱਪਰ ਦਿਖ ਰਿਹਾ ਮੈਚ। ਤੇ ਇਸ ਟਾਈਮ ਇੱਕ ਸੌ ਸਤਾਰਾਂ ਸਕੋਰ ਹੋ ਗਏ ਨੇ, ਚਾਰ ਵਿਕਟਾਂ ਹੋ ਗਈਆਂ ਤੇ ਚੌਦਾਂ ਓਵਰ ਹੋ ਗਏ ਤੇ ਤਿੰਨ ਬਾਲ ਉੱਪਰ ਹੋ ਗਈਆਂ, ਪੰਦਰਵੇਂ ਓਵਰ ਦੀਆਂ ਤਿੰਨ ਬਾਲਾਂ ਹੋ ਗਈਆਂ ਤੇ ਮੈਚ ਚੱਲਦਾ, ਪੂਰਾ ਦਿਲਚਸਪ ਮੈਚ ਹੈ। ਤੇ ਜਿੰਨੇ ਪੰਜਾਬੀ ਆਪਣੇ ਸਾਰੀਆਂ ਦੁਨੀਆ ਭਰ ਚ ਸਭ ਨੂੰ ਚਾਅ ਹੈ, ਸਾਨੂੰ ਵੀ ਉਨਾ ਹੀ ਚਾਅ ਹੈ ਕਿ ਸਾਡੀ ਪਾਰਟੀ ਵੀ ਅਸੀਂ ਵੀ ਲੈਣੀ ਹੈ ਗੁਰਸ਼ਾਨ ਉਹਨਾਂ ਤੋਂ ਹੈ।
ਦਵਿੰਦਰ ਆਪਣੇ ਫੋਨ ਤੇ, ਗੁਰਸ਼ਾਨ ਨਾਲ ਗੱਲ ਵੀ ਨਹੀਂ ਕਰ ਰਹੇ ਇੱਕ ਦੂਜੇ ਨਾਲ, ਮਾੜੀ ਮਾੜੀ ਕਰ ਲੈਂਦੇ ਨੇ, ਨਹੀਂ ਗੱਲ ਵੀ ਨਹੀਂ ਕਰ ਰਹੇ।
ਸਾਰਾ ਧਿਆਨ ਇੱਧਰ ਫੋਨਾਂ ਦੇ ਵਿੱਚ ਆ, ਦੇਖੋ ਇੱਧਰ ਚੱਲਦਾ ਮਿੱਤਰੋ ਮੈਚ ਲਾਈਵ ਚੱਲ ਰਿਹਾ, ਲਾਈਵ ਟੈਲੀਕਾਸਟ। ਆਹ ਵਾਲੀ ਮਿੱਤਰੋ ਮੂਵਮੈਂਟ ਬਹੁਤ ਜ਼ਿਆਦਾ ਕ੍ਰਿਟੀਕਲ ਮੂਵਮੈਂਟ ਹੁੰਦੀ ਆ ਤੇ ਸਾਰੇ ਜਾਣੇ ਆਪਣੇ ਆਪਣੇ ਦਿਲ ਫੜੀ ਬੈਠੇ ਹੋਣੇ ਟੀਵੀ ਦੇ ਅੱਗੇ। ਤੇ ਦੇਖੋ ਕਿੰਨਾ ਐਨ ਪੂਰਾ ਫਸਵਾਂ ਮੁਕਾਬਲਾ ਚੱਲਿਆ ਹੋਇਆ, ਇੱਕ ਸੌ ਬਾਹਠ ਸਕੋਰ ਹੋ ਗਏ ਨੇ ਤੇ ਬੋਲਾਂ ਰਹਿ ਗਏ ਨੇ ਕੁੱਲ ਚਾਰ। ਤੇ ਹੁਣ ਤਾਂ ਮੈਨੂੰ ਇੰਪੋਸੀਬਲ ਲੱਗਦਾ ਹੈ। ਹੁਣ ਤਾਂ ਕੋਈ ਕ੍ਰਿਸ਼ਮਾ ਹੀ ਹੋ ਜਾਵੇ ਤਾਂ ਗੱਲ ਆਰ ਪਾਰ ਦੀ ਹੋ ਸਕਦੀ ਆ, ਤੇ ਅਦਰਵਾਈਜ਼ ਬਗੈਰ ਕ੍ਰਿਸ਼ਮੇ ਤੋਂ ਕੁਝ ਨਹੀਂ ਹੈਗਾ ਹੁਣ। ਹੁਣ ਤਾਂ ਕੰਮ ਸੀ ਮਤਲਬ ਗਿਆ ਹੱਥੋਂ ਲੱਗਦਾ ਗੇਮ ਹਨਾ।
ਜਿਹੜੇ ਕੱਟੜ ਫੈਨ ਆ ਗੁਰਸ਼ਾਨ ਉਹਨਾਂ ਵਰਗੇ, ਉਹਨਾਂ ਨੂੰ ਥੋੜਾ ਜਿਹਾ ਫਰਕ ਪੈਂਦਾ ਹੈ। ਆਪਾਂ ਤਾਂ ਚਲੋ ਦੇਖਦੇ ਨਹੀਂ, ਕਦੇ ਕਦੇ ਦੇਖੀਦਾ, ਪਰ ਫਿਰ ਵੀ ਚਲੋ ਪੰਜਾਬ ਦੀ ਸਪੋਰਟ ਤਾਂ ਆਪਾਂ ਕਰਦੇ ਸੀਗੇ।
ਹਾਂ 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 ਇਹ ਤਾਂ ਬਸ ਕਹਿਣ ਦੇ ਮਨ ਸਮਝਾਉਣ ਦੀ ਗੱਲਾਂ ਹੋਣੀ ਹੈ। ਛੇ ਲੱਗ ਗਿਆ ਬਈ, ਛੇ ਛੱਕਾ ਲੱਗ ਗਿਆ ਸਿੱਧਾ ਹੀ, ਇੱਕ ਸੌ ਅਠਾਹਠ ਸਕੋਰ ਹੋ ਗਿਆ। ਲੈ ਵੀ ਖਿੱਚ ਲਓ ਕੰਮ ਨੂੰ। ਹੁਣ ਦੋ ਬਾਲਾਂ ਨੋ ਬਾਲ ਆ ਜਾਣ, ਨੋ ਬਾਲਾਂ ਦੇ ਉੱਪਰ ਛੱਕੇ ਲਾਈ ਜਾਣ ਤੇ ਫਿਰ ਗੇਮ ਸੈੱਟ ਆ ਸਕਦੀ ਆ। ਹਲੇ ਵੀ ਡੁੱਲੇ ਪੀਰਾਂ ਦਾ ਕੁਝ ਨਹੀਂ ਵਿਗੜਿਆ ਮਿੱਤਰੋ। ਆ ਦੇਖ, ਦੂਜੀ ਬਾਲ ਦੀ ਬਾਲ ਇਨ ਏਅਰ ਤੇ ਚੌਕਾ ਲੱਗ ਗਿਆ। ਇੱਕ ਸੌ ਬਹੱਤਰ ਸਕੋਰ ਹੋ ਗਏ ਨੇ ਤੇ ਬਾਲਾਂ ਰਹਿ ਗਈਆਂ ਨੇ ਦੋ। ਹੁਣ ਟਿਪ ਟਿਪ ਕਰਨੀ ਛੱਡੋ ਦੋਸਤੋ, ਹੁਣ ਤਾਂ ਬਸ ਖਿੱਚੋ ਤੁਸੀਂ ਕੰਮ ਨੂੰ ਬਸ। ਹੁਣ ਚਾਹੀਦੇ ਨੇ ਉੱਨੀ ਸਕੋਰ ਤੇ ਦੋ ਬਾਲਾਂ ਦੇ ਵਿੱਚ। ਬਾਲ ਫਿਰ ਪੈ ਗਈ ਆ। ਇਹ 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 ਚੱਲ ਛੱਕਾ ਫਿਰ ਲਾਤਾ ਬਈ, ਛੱਕਾ ਲੱਗਿਆ ਬਈ ਫਿਰ ਦੁਬਾਰਾ ਇੱਕ ਹੋਰ।
ਹਾਏ ਰੱਬਾ।
ਇੱਕ ਸੌ ਅਠੱਤਰ ਸਕੋਰ। ਜ਼ੋਰ ਤਾਂ ਮੁੰਡੇ ਮਾਰ ਰਹੇ ਆ ਬਹੁਤ, ਬਾਕੀ ਦੇਖੋ ਕੀ ਬਣਦਾ ਹਲੇ। ਹੁਣ ਤਾਂ ਬਸ ਇੱਕ ਬਾਲ ਰਹਿ ਗਈ ਆ। ਇੰਨਾ ਜ਼ੋਰ ਕਿਤੇ ਪਹਿਲਾਂ ਮਾਰ ਦਿੰਦੇ ਨਾ ਮਿੱਤਰੋ ਤਾਂ ਗੇਮ ਹੁਣ ਕੱਦੀ ਐਨ ਆਰ ਪਾਰ ਵਾਲੀ ਗੇਮ ਹੋ ਜਾਣੀ ਸੀਗੀ। ਲੈ ਵੀ ਲਾਸਟ ਬਾਲ ਚੱਲਦੀ ਆ ਹੁਣ। ਆ ਪੈ ਗਈ ਲਾਸਟ ਬਾਲ, ਗੇਮ ਦੀ ਲਾਸਟ ਬਾਲ ਪੈ ਗਈ ਮਿੱਤਰੋ। ਕੀ ਬਣਦਾ ਹੈ? ਚੱਲ ਫੇਰ ਛੱਕਾ ਲਾਤਾ ਲਾਸਟ ਬਾਲ ਤੇ ਵੀ। ਇੱਕ ਸੌ ਚੁਰਾਸੀ। ਮੈਚ ਹਾਰ ਗਈ ਆ ਪੰਜਾਬ, ਪਰ ਫਿਰ ਵੀ ਬਹੁਤ ਜ਼ੋਰ ਮਾਰਿਆ ਮੁੰਡਿਆਂ ਨੇ।
ਛਿਆਸੀ ਇੱਕ ਛੱਕੇ ਦੀ,
ਇੱਕ ਸੌ ਚੁਰਾਸੀ, ਇੱਕ ਸੌ ਚੁਰਾਸੀ ਸਕੋਰ ਹੋ ਗਏ, ਸੱਤ ਆਊਟ ਤੇ ਵੀਹ ਓਵਰ ਪੂਰੇ ਹੋ ਗਏ ਹੈ।
ਇੱਕ ਬਾਲ, ਇੱਕ ਬਾਲ ਦਾ ਹੀ ਫਰਕ ਪਿਆ।
ਸਹੀ ਗੱਲ ਹੈ।
ਸੱਤ ਰਨਾਂ ਪਿੱਛੇ ਹਾਰ ਗਏ।
ਆਹ ਦੇਖੇ ਤਾਂ ਚੱਲਦਾ ਹੀ ਮੈਚ ਲਾਈਵ ਚੱਲਦਾ।
ਦਸ ਲੈ ਕੇ ਆ ਗਈ ਆਪਾਂ ਆਪਾਂ ਤਾਂ ਪਿੱਛੇ ਆ, ਉਹ ਤਾਂ ਅੱਗੇ ਸੀਗੀ।
ਆਹ ਦੇਖ,
ਠੀਕ
ਸੱਤ ਸਕੋਰਾਂ ਪਿੱਛੇ ਗੇਮ ਹੱਥੋਂ ਨਿਕਲ ਗਈ ਆ। ਤੇ ਤੁਸੀਂ ਫਿਰ ਵੀ ਥੋੜੀ ਪਾਰਟੀ ਬਣਦੀ ਹੋਏ, ਪਾਰਟੀ ਬਣਦੀ, ਬਹੁਤ ਜ਼ੋਰ ਮਾਰੇ।
ਜਿੱਤੇ ਤਾਂ ਭਾਰਤ ਹੈ ਜੀ, ਆਪਾਂ ਭਾਰਤ ਦੇ ਵਾਸੀ ਹਾਂ ਜੀ।
ਹਾਂ ਨਹੀਂ, ਆਪਾਂ ਅ- ਜਿਹੜੇ ਗੇਮ ਦੀ ਗੱਲ ਕੀਤੀ ਜਾਵੇ ਪਹਿਲਾਂ ਆਪਾਂ ਵੀ ਫਿਰ ਬਹੁਤ ਜ਼ੋਰ ਮਾਰਿਆ ਮੁੰਡਿਆਂ ਨੇ, ਕਿਤੇ ਕੰਮ ਨੇੜੇ ਹੀ ਲੈ ਗਏ ਆ ਤੇ ਪਾਰਟੀ ਬਣਦੀ ਆ।
ਹਾਂਜੀ, ਸਹੀ ਗੱਲ ਹੈ ਜੀ।
ਠੀਕ ਹੈ ਨਾ? ਕੰਮ ਨਿਬੇੜੋ ਫਟਾਫਟ ਤੇ ਫਿਰ ਹੋ ਜਾਓ ਤਿਆਰ।
ਗੁਰਸ਼ਾਨ ਨੇ ਕਿੱਥੇ ਮੰਨਣਾ, ਗੁਰਸ਼ਾਨ ਕਿੱਥੇ ਮੰਨਣਾ ਹੈ ਪੰਜਾਬ।
ਹੈ ਗੁਰਸ਼ਾਨ ਬੁਲਾ ਕੇ ਲੈ, ਗੁਰਸ਼ਾਨ ਆ ਜਾ, ਪਾਪਾ ਬੁਲਾਉਣਗੇ ਤੈਨੂੰ ਤੇਰੇ। ਬਾਈ ਮਿੱਤਰੋ, ਹੋ ਗਿਆ ਮੈਚ ਖਤਮ ਤੇ ਆਪਾਂ ਹੁਣ ਕਰੀਏ ਆਪਣਾ ਕੰਮ ਸਟਾਰਟ। ਆਰਡਰ ਦੇਖੋ, ਬਾਹਰ ਕਸਟਮਰ ਵੀ ਖੜੇ ਨੇ ਆਪਣੇ, ਤੇ ਵੈਸੇ ਤਾਂ ਮੁੰਡਾ ਮਿੱਤਰ ਹੈ ਆਪਣਾ। ਤੇ ਇੱਧਰ ਪੀਜ਼ੇ ਪੂਜ਼ੇ ਆਰਡਰ ਕੀਤੇ ਆ ਬਾਈ ਨੇ, ਤੇ ਭੱਠੀ ਦੇ ਪੀਜ਼ੇ ਬਸ ਨਿਕਲਣ ਲੱਗੇ ਆ। ਹਰਮਨ, ਕਿੰਨਾ ਟਾਈਮ ਲੱਗੂ? ਬਸ ਪੀਜ਼ੇ ਆ ਗਏ ਨੇ, ਤਿੰਨ ਪੀਜ਼ੇ ਆਰਡਰ ਕੀਤੇ ਆ ਬਾਈ ਉਹਨਾਂ ਨੇ। ਹੁਣ ਮਿੱਤਰੋ ਸਮਾਂ ਪੌਣੇ ਬਾਰਾਂ ਹੋਣ ਵਾਲੇ ਹੋ ਗਏ ਤੇ ਆਪਾਂ ਆਪਣਾ ਕੰਮ ਲਗਭਗ ਫਿਨਿਸ਼ ਕਰਤਾ। ਤੇ ਬਾਕੀ ਮੈਂ ਤੁਹਾਨੂੰ ਆਉਣਾ, ਬਾਈ ਹੋਣੀ ਆਪਣੇ ਕੋਲ ਆਏ ਸੀਗਾ ਅੱਜ, ਸੋਨੂੰ ਬਾਈ। ਤੁਸੀਂ ਬਾਈ ਨੂੰ ਬਾਈ ਨੂੰ ਜਾਣਦੇ ਹੀ ਹੋ, ਪਿੱਛੇ ਆਪਾਂ ਵਲੌਗ ਬਣਾਇਆ ਸੀ ਬਾਈ ਉਹਨਾਂ ਤੇ, ਆਪਾਂ ਗਏ ਸੀਗੇ ਆਪਣੀ ਸ਼ਾਪ ਤੇ ਜਿੱਥੇ ਫੁੱਲਾਂ ਦਾ ਕੰਮ ਹੈ ਬਾਈ ਉਹਨਾਂ ਦਾ ਬੜੇ ਜੰਗੀ ਪੱਧਰ ਉੱਤੇ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ ਬਾਈ ਆਪਣੇ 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 ਕੋਲ ਆਉਂਦੇ ਹੀ ਰਹਿੰਦੇ ਲਗਭਗ ਸਮੇਂ 'ਚ ਸਮਾਂ ਕੱਢ ਕੇ ਪੀਜ਼ਾ ਖਾਣ ਵਾਸਤੇ। ਤੇ ਅੱਜ ਕਾਫੀ ਜਾਣੇ ਇਕੱਠੇ ਹੋ ਕੇ ਆਏ ਨੇ, ਹੋਰ ਵੀ ਆਪਣੀ ਭੈਣਾਂ ਭਰਾ ਸਾਰੇ ਬਾਹਰ ਬੈਠੇ ਆਪਣੀ ਵੇਟ ਕਰਦੇ ਆ, ਉਹਨਾਂ ਕੋਲ ਵੀ ਜਾ ਕੇ ਤੁਹਾਨੂੰ ਮਿਲਾਉਂਦੇ ਆ। ਪਰ ਉਸ ਤੋਂ ਪਹਿਲਾਂ ਤੁਹਾਨੂੰ ਇੱਕ ਦਨੀਲੋ ਮੇਰੀ ਕੋ ਉਸ ਤੋਂ ਪਹਿਲਾਂ ਤੁਹਾਨੂੰ ਇੱਕ ਮੁੰਡਾ ਬੁਲਾਉਣਾ ਮੈਂ, ਇਹਦੇ ਮਿਲੋ ਫੌਜੀ ਸਾਹਿਬ Danilo। Però lui è tanto agitato noi oggi, eh?
Sì, è vero, quello sì, perché ho visto quando siamo qua lui ha aiutato un grande aiutante, è un bravo persona.
Lui quando è arrivato qua, io sempre vicino a lui.
Quello è vero, in sei anni, capito? Qua, qua lui è sempre con me.
Ah, siete sei anni insieme.
Sempre, sempre vicino a lui.
Eh,
Grazie Danilo, grazie, ti chiedo dentro il mio vlog.
Dovere, amicizia e dovere.
Ecco qua, amicizia sta qua dentro cuore.
dentro il cuore.
ਤੇ ਫੋਟੋ ਸ਼ੂਟ ਹੋ ਰਿਹਾ ਬਾਹਰ ਫਿਲਹਾਲ ਤਾਂ, ਸਾਰੇ ਜਾਣੇ ਫੋਟੋ ਸ਼ੂਟ ਕਰ ਰਹੇ। ਖਿੱਚੋ ਕਰੋ, ਕੋਈ ਫੋਟੋ ਕਰੋ। ਅੱਜ ਸਾਰਾ ਵਲੌਗ ਆਪਣੇ ਭਾਈ ਨੇ ਬਣਾਉਣਗੇ, ਸੋਨੂ ਭਾਈ ਬਣਾਉਣਗੇ। ਸੋਨੂ ਭਾਈ, ਸਤਿ ਸ਼੍ਰੀ ਅਕਾਲ ਭੈਣ ਸਾਰਿਆਂ ਨੂੰ, ਤੁਹਾਨੂੰ ਸਾਡੇ ਵੱਲੋਂ ਬਹੁਤ ਬਹੁਤ ਜੀ ਆਇਆਂ ਨੂੰ ਵੀ। ਤੇ ਸਾਨੂੰ ਬੜਾ ਚੰਗਾ ਲੱਗਦਾ ਸਾਡੇ ਕੋਲ ਟਾਈਮ ਕੱਢ ਕੇ ਆਉਂਦੇ ਹੋ, ਪੀਜ਼ੇ ਖਾਂਦੇ ਹੋ, ਸਾਨੂੰ ਐਪਰੀਸ਼ੀਏਸ਼ਨ ਦਿੰਦੇ ਹੋ। Buono, ਤੁਸੀਂ certo।
ਵੀ ਸਾਨੂੰ ਵੀ ਬਹੁਤ ਵਧੀਆ ਲੱਗਦਾ, ਤਾਂ ਹੀ ਅਸੀਂ ਬਾਰ-ਬਾਰ ਆਉਂਦੇ ਹਾਂ।
ਹਾਂ ਠੀਕ ਹੈ ਭੈਣੇ, thank you ਬਹੁਤ, ਇੱਦਾਂ ਹੀ ਤੁਸੀਂ ਬਸ ਪਿਆਰ ਕਰਦੇ ਰਹੋ।
ਬਹੁਤ ਬਹੁਤ ਵਧੀਆ।
ਇੰਗਲੈਂਡ ਤੋਂ ਆਏ ਆ ਸਪੈਸ਼ਲ।
नहीं, मैंने बहुत सुना था आपकी पिज्जा के लिए, सिर्फ स्पेशल टेस्ट करने आए हैं, बहुत मजा आया।
ਸਪੈਸ਼ਲ ਇੰਗਲੈਂਡ ਤੋਂ। ਹਾਂਜੀ ਹਾਂ, Thank you ਭੈਣੇ। ਸਾਨੂੰ ਇਹੀ ਬਸ ਇਹੀ ਹੁੰਦਾ ਵਾ, ਆਪਣੇ ਕਹਿੰਦਾ ਕਲਾਕਾਰ ਨੂੰ ਤਾੜੀਆਂ ਦਾ ਹੀ ਹੁੰਦਾ ਹੈ।
हाँ जी।
ਤੇ ਜਿਵੇਂ ਲੰਗਰੀ ਹੁੰਦੇ ਸਾ- ਸਾਡੇ ਵਰਗੇ ਬੰਦੇ, ਤੇ ਸਾਨੂੰ ਹੁੰਦਾ ਵੀ ਸਾਡੇ ਵਿੱਚ ਟੇਸਟ ਖਾਣਾ ਬਣਾਈ ਚੀਜ਼ ਟੇਸਟ ਹੋਵੇ, ਸਾਡੀ ਐਪਰੀਸ਼ੀਏਸ਼ਨ ਹੋਵੇ, ਸਹੀ ਸਭ ਤੋਂ ਵੱਡੀ ਗੱਲ ਹੁੰਦੀ ਹੈ।
नहीं नहीं, बहुत अच्छा था।
ਇਹ ਇੰਗਲੈਂਡ ਤੋਂ ਸਪੈਸ਼ਲ ਆਏ ਨੇ, ਕਹਿੰਦੇ ਅਸੀਂ ਨਾਗਰਾ ਸਾਹਿਬ ਵੱਲ ਜਾਣਾ ਕੀ- ਪੀਜ਼ਾ ਖਾਣ।
ਇਹ ਤੁਹਾਡੀ ਬਦੌਲਤ ਹੈ ਮਹਾਰਾਜ ਤੁਸੀਂ।
ਨਹੀਂ ਨਹੀਂ ਨਹੀਂ,
ਇਹ ਵੀ ਅੱਜ ਪਹਿਲੀ ਵਾਰੀ ਆਏ ਆ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਇਹ ਵੀ ਪਹਿਲੀ ਵਾਰ ਆਏ ਨੇ।
ਹਾਂਜੀ ਹਾਂਜੀ, ਬਹੁਤ ਅੱਛਾ ਲੱਗਾ ਜੀ। ਸੁਪਲੀ ਦਾ ਸਾਈਜ਼ ਸਪੈਸ਼ਲੀ ਬਹੁਤ ਵੱਡਾ ਸੀ, ਬਹੁਤ ਵਧੀਆ ਸੀ, ਅੱਛਾ ਲੱਗਿਆ।
ਆਵੇ ਪੰਜਾਬੀ ਮੈਂ ਖੁੱਲੇ ਸਰ ਕੇ ਬਣਾਈ ਨਾ ਸਮਾਨ ਵੀ।
ਸਹੀ ਗੱਲ ਹੈ, ਪਤਾ ਲੱਗਦਾ ਸੀ ਪੰਜਾਬੀਆਂ ਦੇ ਵਿਸਰੀਏ ਤੇ ਆ।
ਹਾਂਜੀ ਹਾਂਜੀ, ਚਲੋ ਬੜਾ ਚੰਗਾ ਲੱਗਿਆ ਭੈਣੇ।
ਹਾਂਜੀ ਹਾਂਜੀ, thank you ਜੀ।
ਹਾਂਜੀ,
ਦੇਖਿਆ ਕਿੰਨਾ ਆਪ ਤੁਸੀਂ ਕੀ ਖਾਧਾ ਸੀ? ਆਏ ਪਤਾ ਜੀ ਨੇ, ਪਤਾ ਜੀ ਨੇ ਖਾਧੇ ਸੀ।
ਕੀ ਖਾਧਾ ਬੇਟੇ, ਕੀ ਖਾਧਾ? ਓ ਤੇ ਬਾਕੀ ਇਧਰ ਮਿਲਾਉਂਦੇ ਆਪਣੇ ਬਾਈ ਉਹਨਾਂ ਨੂੰ।
ਹਾਂਜੀ, ਇਹ ਆਪਣੇ ਪੰਕਜ ਭਾਜੀ ਨੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਇਹ ਬਾਈ ਜੀ ਇੰਗਲੈਂਡ ਤੋਂ ਆਏ ਨੇ ਆਪਣੇ।
ਨਹੀਂ ਨਹੀਂ ਭਰਾ, ਰੋਮਾ ਤੋਂ ਹੀ ਅਸੀਂ ਭਾਜੀ।
ਤੇ ਇਧਰ ਆ ਮਿਲੋ ਅੰਕਲ ਜੀ ਨੂੰ।
ਇਹ ਆਪਣੇ ਭਾਈ ਦੇ ਡੈਡੀ ਦੇ ਨਾਲ ਵੀ ਜੋ ਮੇਰੇ ਹਿਸਾਬ ਨਾਲ ਇਕੱਠੇ ਮਿਲਦੇ ਰਹੇ ਹਨਾ ਫਰਿੱਜ ਵਾਲੇ।
ਨਮਸਕਾਰ ਜੀ। ਹਮ ਮਿਲਦੇ ਵਰਤਦੇ ਰਹੇ ਜੀ,
ਹਾਂਜੀ ਹਾਂ, ਮੈਂ ਨਾ ਜਦੋਂ ਆਪਣੇ ਡੈਡੀ ਦੀ ਫੋਟੋ ਦਿਖਾਈ ਨਾ ਬਾਈ ਉਹਨਾਂ ਨੂੰ ਤੇ ਨਾ ਜਿਹੜੇ ਪਛਾਣ ਕਹਿੰਦੇ ਵਿੱਚ ਤਾਂ ਉਹ ਹੈ ਫਰਜਨੇ ਵਾਲੇ ਵਾਲਾ ਨੌ ਵੀ ਜਾਣਦੇ ਬਾਪੂ ਜੀ ਉਹਨਾਂ ਦਾ, ਤੇ ਵਧੀਆ ਲੱਗਦਾ ਇਦਾਂ ਜਦ ਜਦੋਂ ਹਨਾ।
ਹਾਂਜੀ, ਮੈਂ ਤੇ ਕਿਉਂ ਨਹੀਂ ਜੀ, ਮੈਂ ਤੇ ਕਿਉਂ ਨਹੀਂ, ਬ- ਬੜਾ ਅੱਛਾ ਲੱਗਾ ਜੀ ਮਿਲ ਕੇ ਸਾਰਿਆਂ ਨੂੰ।
ਹਾਂਜੀ ਹਾਂ।
ਮੈਂ ਤੇ ਇਹ ਤਾਂ ਸਾਡੇ ਬੱਚਿਆਂ ਵਰਗਾ।
ਹਾਂਜੀ ਹਾਂ, ਬੱਚੇ ਹੀ ਆ।
ਮੈਂ ਤਾਂ ਬੱਚੇ ਵਰਗਾ ਜੀ।
ਹਾਂਜੀ ਹਾਂ।
ਤਾਂ ਬੜਾ ਅੱਛਾ ਪੀਜ਼ਾ, ਬੜਾ ਸਵਾਦ ਸੀ। ਮੈਂ ਤਾਂ ਪੀਜ਼ਾ ਬੜਾ ਸਵਾਦ ਸੀ, ਬੜਾ ਅੱਛਾ ਲੱਗਾ।
Thank you, thank you, ਧੰਨਵਾਦ।
ਅਮ,
ਤੇ ਟਾਈਮ ਕੱਢ ਕੇ ਆਇਆ ਕਰੋ ਮਿਲਦੇ ਗਿਲਦੇ। ਇਹ ਨਹੀਂ ਵੀ ਇਕੱਲੇ ਪੀਜ਼ੇ ਖਾਣ ਵਾਸਤੇ, ਵੈਸੇ ਵੀ ਕਦੇ ਦਿਲ ਕੀਤਾ ਵੈਸੇ ਮਿਲਣ ਵਾਸਤੇ ਵੀ ਆ ਸਕਦੇ ਹੋ ਨਾ।
ਕਿਉਂ ਨਹੀਂ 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 ਨਹੀਂ, ਮੈਂ ਤਾਂ- ਬਿਲਕੁਲ ਬਿਲਕੁਲ ਬਿਲਕੁਲ। ਅਸੀਂ ਉਹ ਥੋੜਾ ਹੁਣ ਸਾਡੇ ਘਰ ਦਾ ਵਾ ਹੈਗਾ ਪੀਜ਼ਰੀਆ, ਤਾਂ ਹੁਣ ਅਸੀਂ ਦੱਸ ਕੇ ਥੋੜਾ ਆਣਾ,
ਹਾਂਜੀ,
ਨਹੀਂ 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 ਨਹੀਂ,
ਹੁਣ ਤਾਂ ਅਸੀਂ ਛਾਪਾ ਮਾਰਿਆ ਕਰਾਂਗੇ।
ਬੱਚੇ ਫੋਟੋਗ੍ਰਾਫਰ ਕਿੱਥੋਂ ਲਿਆਂਦਾ ਤੁਸੀਂ ਆਪਾਂ ਨੇ?
ਹਾਂ।
ਮੈਂ ਕਿਹਾ ਫੋਟੋਗ੍ਰਾਫਰ ਕਿੱਥੋਂ ਲਿਆਂਦਾ ਹੈ?
ਹਾਂਜੀ,
ਫੋਟੋਗ੍ਰਾਫਰ ਕਿੱਥੋਂ ਲਿਆਂਦਾ ਹੈ?
ਫੋਟੋਗ੍ਰਾਫਰ ਆਇਆ।
ਗੋਡੇ
ਇਹ ਸਾਡੇ ਇਹ ਸੇਪੀ ਤੇ ਰੱਖਿਆ ਹੈ ਜੀ।
ਗੋਡੇ ਗੋਡੇ ਲਾ ਲਾ ਕੇ ਫੋਟੋ ਖਿੱਚਦਾ ਹੈ।
ਇਹ ਫੋਟੋਗ੍ਰਾਫਰ ਫੋਟੋਗ੍ਰਾਫਰ ਦੇਖਿਓ ਮੇਰੇ ਭਾਜੀ,
ਆ ਦੇਖੋ, ਆ ਫੋਟੋਗ੍ਰਾਫਰ ਇੱਧਰ।
ਫੋਟੋ ਖਿੱਚੋ ਪਹਿਲਾਂ, ਮੈਂ ਪਹਿਲਾਂ ਖਿੱਚੀ ਦੀ।
ਐਡਾ ਪੇਸ਼ ਕਰ ਦਿਓ, ਐਡਾ ਪੇਸ਼ ਕਰ ਦਿਓ। ਆ ਦੇਖਿਓ ਤੁਸੀਂ, ਆ ਤੁਸੀਂ ਫੋਟੋਗ੍ਰਾਫਰ ਦੀ ਫੋਟੋ ਦੇਖਿਓ।
ਗੋਡੇ ਲਾ ਕੇ ਫੋਟੋ ਖਿੱਚਦੇ ਆ।
ਮੈਂ ਤੇ ਇਹ ਸੇਪੀ ਤੇ ਰੱਖਿਆ ਹੈ ਜੀ, ਹਾੜੀ ਸੌਣੀ ਲੈ ਕੇ ਜਾਂਦਾ ਇਹ।
ਚਲੋ ਸੈਲਫੀ ਕਰ ਲਾ ਆਪਣੀ। ਆ ਦੇਖੋ ਜੀ ਫੋਟੋਗ੍ਰਾਫਰ ਫੋਟੋ ਖਿੱਚਦਾ।
ਆ ਦੇਖੋ, ਨਹੀਂ ਦੇਖੋ, ਆ ਦੇਖੋ।
ਤਾਂ ਹੀ ਵੱਡੀ ਹੈ ਜੀ, ਇਹ ਜਾ ਇਹ ਜਾਂਦੀ ਹੈ ਗੋਡੇ ਬਾਹਰ।
ਲਓ ਜੀ,
ਠੀਕ ਹੋ ਗਿਆ। ਤੇ ਬਾਕੀ ਇੱਧਰ ਬੱਚੇ, ਇੱਧਰ ਬੱਚਿਆਂ ਨੂੰ ਦੇਖੋ ਮਿੱਤਰੋ, ਬੱਚੇ ਮਿਲੋ ਤੇ ਬੱਚੇ ਪੂਰਾ ਇੰਜੋਏ ਕਰਦੇ ਨੇ, ਖੇਡਦੇ ਨੇ।
ਆ ਨਿਆਣੇ ਨਿਆਣੇ ਖੇਡਣਗੇ।
Thank you bro, thank you, ਬਹੁਤ ਬਹੁਤ ਧੰਨਵਾਦ ਤੁਹਾਡਾ, ਸ਼ੁਕਰੀਆ ਬਹੁਤ ਬਹੁਤ।
ਓਕੇ, ਧੰਨਵਾਦ ਤੁਹਾਡਾ ਭਾਜੀ।
ਲੈ ਮਿੱਤਰ, ਹੁਣ ਆਪਾਂ ਕੁਝ ਛਕਦੇ ਹਾਂ, ਹਾਲੇ ਤਾਂ ਕੁਝ ਨਹੀਂ ਖਾਧਾ, ਭੁੱਖ ਨਾਲ ਪਾਣੀ ਬੈਠੇ ਆ ਤੇ ਦੂਆ ਦਿਨ ਚੜ੍ਹਨ ਵਾਲਾ ਹੋ ਗਿਆ, ਪੰਜ ਮਿੰਟ ਰਹਿ ਗਏ ਦੇਖੋ ਪੂਰੇ ਬਾਰਾਂ ਵੱਜਣ ਦੇ ਵਿੱਚ।
ਹਾਂਜੀ।
ਤੇ ਬਾਕੀ ਜਿਹੜਾ ਚੰਗਾ ਬੜਾ ਲੱਗਦਾ ਆਪਣੇ ਭੈਣ ਭਰਾ ਮਿਲਣ ਵਾਸਤੇ ਆਉਂਦੇ ਆ ਤੇ ਪੀਜ਼ਾ ਖਾਂਦੇ ਆ ਤੇ ਐਪਰੀਸ਼ੀਏਸ਼ਨ ਕਰਦੇ ਆ, ਸਾਨੂੰ ਬੜਾ ਚੰਗਾ ਸੱਚੀ ਗੱਲ ਦੱਸਦਾ ਮੈਂ, ਬੜਾ ਮੈਨੂੰ ਦਿਲੋਂ ਮੈਂ ਸਤਿਕਾਰ ਕਰਦਾ ਆਪਣੇ ਸਾਰੇ ਪੰਜਾਬੀ ਭੈਣ ਭਰਾਵਾਂ ਦਾ ਜਿਹੜੇ ਆਪਣੀ ਸ਼ਾਪ ਤੇ ਆਏ ਆ ਤੇ ਆਉਂਦੇ ਆ ਤੇ ਆਉਣਾ ਵੀ ਚਾਹੁੰਦੇ ਆ। ਤੇ ਕਈਆਂ ਦਾ ਵਲੌਗ ਆਪਾਂ ਸ਼ੂਟ ਕਰ ਲੈਂਦੇ ਆ ਤੇ ਕਈਆਂ ਦਾ ਰਹਿ ਜਾਂਦਾ ਵਿੱਚ। ਕਈ ਵਾਰ ਸਾਡਾ ਕੰਮ ਦਾ ਸਿਸਟਮ ਇੱਦਾਂ ਦਾ ਹੋ ਜਾਂਦਾ ਹੈ ਤੇ ਕਈ ਵਾਰੀ ਇੱਦਾਂ ਹੁੰਦਾ ਕਈ ਆਪਣੇ ਵੀਰ ਭੈਣ ਆਪਣੇ ਉਹ ਥੋੜ੍ਹੇ ਆਪਣੇ ਨਾ ਕੈਮਰੇ ਨੂੰ ਲੈ ਕੇ ਥੋੜ੍ਹਾ ਜਿਹਾ ਬੰਦਾ ਉਹ ਅਨਕੰਫਰਟੇਬਲ ਥੋੜ੍ਹਾ ਫੀਲ ਕਰਦਾ, ਇਸ ਕਰਕੇ ਕਈ ਵਾਰੀ ਚੀਜ਼ਾਂ ਕਈ ਵੀ ਰਲ ਜਾਂਦੀਆਂ ਵਿੱਚ
ਹਾਂਜੀ, ਕਈ ਵਾਰੀ ਆਪਾਂ ਨੂੰ ਵੀ ਹੁੰਦਾ ਵੀ ਹਨਾ ਵੀ ਪਤਾ ਨਹੀਂ ਕੰਫਰਟੇਬਲ ਹੋਣਗੇ।
ਵੀ ਪਤਾ ਨਹੀਂ ਕਿੱਦਾਂ ਸੋਚਣਗੇ, ਕੰਫਰਟੇਬਲ ਹੋਣਗੇ ਨਹੀਂ ਹੋਣਗੇ, ਇਸ ਕਰਕੇ ਹੋ ਜਾਂਦਾ। ਕੁੱਲ ਮਿਲਾ ਕੇ ਸਾਰਾ ਕੁਝ ਬਹੁਤ ਵਧੀਆ ਚੱਲਦਾ ਹੈ, ਬਾਬੇ ਦੀ ਕਿਰਪਾ ਦੇ ਨਾਲ ਪਰਮਾਤਮਾ ਸਾਰੇ ਚੜ੍ਹਦੀ ਕਲਾ ਵਿੱਚ ਰੱਖੇ। ਥੋੜਾ ਸਾਰਿਆਂ ਮਿੱਤਰ ਇੱਕ ਵਾਰ ਫੇਰ ਮੈਂ ਬਹੁਤ ਬਹੁਤ thanks ਧੰਨਵਾਦ ਕਰਦਾ ਇੰਨੀ ਜਿਹੜਾ ਸਾਨੂੰ ਸਪੋਰਟ ਕਰਨ ਵਾਸਤੇ। ਪਰਮਾਤਮਾ ਤੁਹਾਨੂੰ ਵੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਇੱਦਾਂ ਹੀ ਸਾਨੂੰ ਸਪੋਰਟ ਕਰਦੇ ਰਹੋ। ਤੇ ਇਹਦੇ ਨਾਲ ਆਪਾਂ ਆਪਣਾ ਜਿਹੜਾ ਵਲੌਗ ਬੰਦ ਕਰਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਆਪਣਾ ਜਿਹੜਾ ਵਲੌਗ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਕਮੈਂਟ ਵੀ ਕਰਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ, ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਮਿਲਾਂਗੇ ਸੋਹਣੇ ਵਲੌਗ ਦੇ ਵਿੱਚ, ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਰ ਜਿਹੜਾ ਗੱਲ ਪਤਾ ਕੀ ਹੋਈ, ਪੰਜਾਬ ਮੈਚ ਹਾਰ ਗਿਆ ਤੇ ਸਾਡੀ ਪਾਰਟੀ ਵਿੱਚ ਹੀ ਰਹਿ ਗਈ।